ਅੱਜ ਨਾ ਆਪਾਂ A to Z ਵਾਲੀ ਗੱਲ ਕਰਨੀ ਹੈ ਵੀ ਸਿਰਾ ਲਾ ਦੇਣਾ ਵੀ ਜੇ ਇੱਕ ਵਾਰੀ ਤੁਹਾਡੀ ਵੀਡੀਓ ਇਹ ਵੇਖ ਲੈਣ ਕਿਸਾਨ ਭਰਾ ਤੇ ਉਹਨੂੰ ਹਲਦੀ ਵਾਲੀ ਵੀਡੀਓ ਹੋਰ ਨਾ ਲੱਭਣੀ ਪਵੇ, ਇੱਥੇ ਆ ਕੇ ਉਹਦਾ ਮਤਲਬ ਦੀ ਭਾਲ ਖਤਮ ਹੋ ਜੇ।
ਸੌਖਾ ਹੀ ਹੈ ਬਾਈ, ਤੁਹਾਨੂੰ ਸਾਰੀਆਂ ਚੀਜ਼ਾਂ ਕਲੀਅਰ ਕਰਤੀਆਂ, ਬੀਜ ਕਿਵੇਂ ਲਾਉਣਾ, ਬੀਜ ਕਿੰਨਾ ਪੈਣਾ ਹੈਗਾ, ਕੀ ਭਾਅ ਬੀਜ ਯੂਨੀਵਰਸਿਟੀ ਵੇਚਦੀ ਹੈ, ਕੀ ਭਾਅ ਫਾਰਮਰ ਵੇਚਦੇ ਹੈ, ਕਿੱਥੋਂ ਕਿੱਥੋਂ ਕਿਹੜੀਆਂ ਵੈਰਾਈਟੀਆਂ ਮਿਲਦੀਆਂ, ਲਾਉਣਾ ਕਿਵੇਂ ਹੈ ਉਹ ਵੀ ਦੱਸਤਾ, ਪੱਟਣ ਦਾ ਤਰੀਕਾ ਹੁਣ ਦੋ ਤਰੀਕੇ ਹੈ।
ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਇਹ ਜਿਹੜੀ ਜਾਣਕਾਰੀ ਤੁਹਾਨੂੰ ਦੇਣੀ ਹੈ, ਜਿਹੜੀ ਫਸਲ ਦੇ ਨਾਲ ਰਿਲੇਟਡ ਇਹ ਜਾਣਕਾਰੀ ਦੇਣੀ ਹੈ, ਇਹ ਤੁਹਾਡੀ ਬਾਕੀ ਫਸਲਾਂ ਜੇ ਤੁਸੀਂ ਝੋਨੇ ਦਾ ਖਹਿੜਾ ਛੱਡਣਾ ਤਾਂ ਇਹਨੂੰ ਅਪਣਾ ਲਓਗੇ, ਮੈਨੂੰ ਲੱਗਦਾ ਵੀ ਸਾਰਿਆਂ ਤੋਂ ਵਧੀਆ ਰਹੋਗੇ। ਮੇਰੇ ਨਾਲ ਜ਼ਿਆਦਾ ਮੈਂ ਇੰਟਰੋ ਲੰਮੀ ਨਾ ਕਰਾਂ, ਮੇਰੇ ਨਾਲ ਨੇ ਗੁਰਸੇਵਕ ਬਰਾੜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਸਹਿਣਾ ਖੇੜੇ ਦੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂ ਕਿ ਬਾਈ ਜੀ ਕਿਸ ਕਿਸਮ ਦੀ ਖੇਤੀ ਕਰਦੇ ਆ, ਇੱਥੇ ਕਿਹੜੀ ਬਜਾਂਦ ਹੁਣ ਹੋਈ ਆ, ਕੀ ਚੱਲ ਰਿਹਾ, ਇਹ ਸਾਰੀ ਜਾਣਕਾਰੀ ਆਪਾਂ ਬਰਾੜ ਸਾਹਿਬ ਤੋਂ ਲੈਣੀ ਹੈ। ਬਰਾੜ ਸਾਹਿਬ, ਪਹਿਲਾਂ ਤੁਹਾਡਾ ਸਾਡੇ ਚੈਨਲ Punjab Aala Podcast ਤੇ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਵੀ ਬਹੁਤ ਧੰਨਵਾਦ, ਤੁਸੀਂ ਚੱਲ ਕੇ ਆਏ ਹੋ ਹਨਾ, ਤੁਹਾਡੇ ਚੈਨਲ ਦਾ ਵੀ, ਤੁਹਾਡੇ ਕੈਮਰਾਮੈਨ ਸਾਰਿਆਂ ਦਾ, ਤੁਹਾਡੀ ਟੀਮ ਦਾ ਬਾਈ ਜੀ, ਤੁਸੀਂ ਇੱਥੇ ਆਏ ਹੋ। ਅੱਜ ਆਪਾਂ ਜਿਹੜੀ ਗੱਲਬਾਤ ਆ ਉਹ ਹਲਦੀ ਬਾਰੇ ਕਰਾਂਗੇ ਬਾਈ ਜੀ।
ਤਾਂ ਮੈਂ ਉਹੀ ਦੇਖਿਆ, ਮੈਂ ਕਹਿਣਾ ਵੀ ਲੋਕ ਤਾਂ ਪਰਾਲੀ ਦਾ ਬਹੁਤ ਵੱਡਾ ਮੁੱਦਾ, ਸਰਕਾਰਾਂ ਅੱਗੇ ਮੁੱਦਾ, ਕਿਸਾਨ ਅੱਗੇ ਮੁੱਦਾ, ਤੇ ਤੁਸੀਂ ਉੱਥੋਂ ਡੰਪ ਤੋਂ ਪਰਾਲੀ ਭਰ ਭਰ ਕੇ ਟਰਾਲੀਆਂ ਇੱਥੇ ਵਾਹਨ 'ਚ ਲਈ ਆਉਣੇ ਆ। ਕੀ ਚੱਕਰ ਹੈ ਜੀ? ਹਲਦੀ ਦੀ ਬਜਾਂਦ ਦੇ ਵਿੱਚ ਪਰਾਲੀ ਦਾ ਵੀ ਆਪਾਂ ਵੇਖਣਾ ਤੇ A to Z ਅੱਜ ਜਾਣਕਾਰੀ ਆਪਾਂ ਨਾ ਹਲਦੀ ਦੀ ਬਜਾਂਦ ਬਾਰੇ ਦੇਣੀ ਹੈ, ਕਿਉਂਕਿ ਤੁਹਾਡਾ ਲੰਮਾ ਤਜਰਬਾ, ਆਏ ਵਾਰੀ ਤੁਸੀਂ ਹਲਦੀ ਦੀ ਬਜਾਂਦ ਕਰਦੇ ਹੋ ਤੇ ਐਤਕੀ ਮੈਨੂੰ ਲੱਗਦਾ ਵੀ 60 ਕੁਆਂਟਲ ਦੇ ਲਗਭਗ ਤੁਸੀਂ ਬੀਜ ਵੀ ਹੈ ਜਿਹੜਾ ਉਹ ਹਲਦੀ ਦਾ ਦੇ ਚੁੱਕੇ ਹੋ ਕਿਸਾਨਾਂ ਨੂੰ।
ਜੀ ਜੀ ਬਾਈ ਜੀ, ਇਹਦੇ ਨਾਲ ਇੱਕ ਤਾਂ ਵੱਡਾ ਜਿਹੜਾ ਮੁੱਦਾ ਸਾਡਾ ਪਾਣੀ ਦਾ ਹਨਾ ਮਸਲਾ ਹੈਗਾ, ਪਾਣੀ ਡੂੰਘੇ ਹੋਈ ਜਾਂਦੇ ਆ ਤੇ ਹਰੇਕ ਬੰਦਾ ਹੀ ਪੰਜਾਬ ਦਾ ਜਿਹੜਾ ਇਹ ਚਿੰਤਾ ਕਰਦਾ ਕਿ ਪਾਣੀ ਦਾ ਹੱਲ ਕਿਵੇਂ ਨਾ ਕਿਵੇਂ ਹੋਵੇ, ਕਿਉਂਕਿ ਝੋਨਾ ਜਿਹੜਾ ਉਹ ਪਾਣੀ ਬਹੁਤ ਜ਼ਿਆਦਾ ਲੈ ਜਾਂਦਾ ਹਨਾ। ਫਿਰ ਉਦੋਂ ਬਾਅਦ ਵੱਡਾ ਸੰਕਟ ਬਿਜਲੀ ਵਾਲਾ ਵੀ ਹੱਲ ਹੁੰਦਾ, ਕਿਉਂਕਿ ਜਿਹੜੀਆਂ ਮੋਟਰਾਂ ਇੰਨੇ ਇੰਨੇ ਘੰਟੇ ਚੱਲਦੀਆਂ ਤਾਂ ਬਿਜਲੀ ਦੀ ਕਿੱਡੀ ਵੱਡੀ ਖਪਤ ਹੈ। ਤਾਂ ਇਹ ਜਿਹੜਾ ਝੋਨੇ ਤੋਂ ਕਣਕ ਤੋਂ ਬਦਲ ਕਰਕੇ ਜਿਹੜਾ ਆਪਾਂ ਇਹ ਇੱਧਰ ਨੂੰ ਆਏ ਹਾਂ ਬਾਈ ਜੀ ਹਲਦੀ ਤੇ ਗੰਢੇ ਵੱਲ, ਤਾਂ ਅੱਜ ਆਪਾਂ ਜਿਹੜੀ ਖਾਸ ਗੱਲਬਾਤ ਹਲਦੀ ਬਾਰੇ ਹੀ ਕਰਦੇ ਹਾਂ। ਤੇ ਜਿਹੜੀ ਬਾਈ ਤੁਸੀਂ ਗੱਲ ਕੀਤੀ ਸੀ ਪਰਾਲੀ ਦੀ ਨਾ, ਇਹ ਮਲਚਿੰਗ ਕਰਦੇ ਹਾਂ ਆਪਾਂ, ਇਹਨੂੰ ਮਲਚਿੰਗ ਕਹਿੰਦੇ ਆ। ਤੇ ਪਰਾਲੀ ਤਾਂ ਵੱਡਾ ਇਸ਼ੂ ਹੈ ਲੋਕਾਂ ਲਈ, ਇਹ ਮਤਲਬ ਕਿ ਪ੍ਰੋਬਲਮ ਹੈ ਕਹਿ ਸਕਦੇ ਹਾਂ ਵੀ ਉਹ ਜੇ ਤਾਂ ਛੋਟੇ ਸੰਦ ਹੈ ਕਈਆਂ ਕੋਲੇ ਵਿੱਚ ਨਹੀਂ ਵਾਹੀ ਜਾਂਦੀ, ਤੇ ਅੱਗ ਲਾਉਂਦੇ ਆ ਤਾਂ ਜਿਹੜੇ ਸੈਂਟਰ ਦੇ ਬਹੁਤ ਵੱਡੇ ਵੱਡੇ ਤੇ ਜੁਰਮਾਨੇ ਹੈਗੇ ਆ ਕਿਸਾਨਾਂ ਤੇ, ਜਾਂ ਬਹੁਤ ਸਾਰੇ ਪਰਚੇ ਵੀ ਹੋਏ ਆ, ਉਹਨਾਂ ਤੋਂ ਵੀ ਬਚਿਆ ਜਾ ਸਕਦਾ। ਵੀ ਹੁਣ ਇਹ ਆਪਾਂ ਜਦੋਂ ਮਲਚਿੰਗ ਕਰਦੇ ਹਾਂ, ਇੱਕ ਤਾਂ ਡਾਇਰੈਕਟ ਜਿਹੜੀ ਸਨਲਾਈਟ ਪੈਂਦੀ ਹੈ ਉਹ ਤੋਂ ਜਿਹੜਾ ਆਪਣਾ ਵਾਹਣ ਬਚਿਆ ਰਹਿੰਦਾ ਹੈ ਨਾ ਧਰਤੀ। ਨੰਬਰ 2 ਜਿਹੜਾ ਇਹਦੇ ਵਿੱਚ ਮੋਇਸਚਰ ਮੇਨਟੇਨ ਰਹਿੰਦਾ ਹੈਗਾ, ਕਿਉਂਕਿ ਹਲਦੀ ਨੂੰ ਮੋਇਸਚਰ ਬਹੁਤ ਚਾਹੀਦਾ ਹੁੰਦਾ ਵੀ ਸਿੱਲ ਰਹੇ ਹੈ ਨਾ।
ਤੇ ਨੰਬਰ 3 ਜਿਹੜੀ ਹਰੇਕ ਫਸਲ ਵਾਸਤੇ ਵੱਡੀ ਸਮੱਸਿਆ ਨਦੀਨਾਂ ਦੀ ਹੁੰਦੀ ਹੈ। ਆਪਾਂ ਨੂੰ ਬਿਨਾਂ ਕਿਸੇ ਹਰਬੀਸਾਈਡ ਕੀਤੇ, ਬਿਨਾਂ ਕੈਮੀਕਲ ਪਾਏ, ਬਿਨਾਂ ਕੋਈ ਹੋਰ ਸਪਰੇਅ ਕੀਤੇ, ਜਦੋਂ ਪਰਾਲੀ ਨਾਲ ਤੁਸੀਂ ਦੇਖ ਹੀ ਰਹੇ ਹੋਵੋਗੇ ਇੰਨੀ ਜ਼ਿਆਦਾ ਪਰਾਲੀ ਆਪਾਂ ਉੱਤੇ ਚੜ੍ਹਾਤੀ ਵਾਹਣ ਦੇ, ਤਾਂ ਘਾਹ ਕਿਤੋਂ ਨਿਕਲਣਾ ਹੀ ਨਹੀਂ। ਕੀ ਹੁੰਦਾ, ਹਲਦੀ ਜਿਹੜੀ ਹੈਗੀ ਆ ਨਾ, ਇਹ ਜਦੋਂ ਨਿਕਲਦੀ ਆ ਬਾਈ, ਇਹ ਤਿੱਖੀ ਹੁੰਦੀ ਆ ਤੇ ਇਹਨੇ ਪਰਾਲੀ ਉੱਤੇ ਪਹਿਲਾਂ ਹੀ ਵਿਛਾਤੀ ਆਪਾਂ, ਮੰਨ ਲਓ ਪਰਸੋਂ ਬਜਾਂਦ ਕੀਤੀ ਆ ਤੇ ਇਹਨੇ ਵਿੱਚੋਂ ਨਿਕਲਿਆ ਉਹਨਾਂ ਦੇ ਬਾਹਰ ਆ ਕੇ ਪੱਤਾ ਬਣਨਾ ਇਹਦਾ। ਇਹਦੇ ਨਾਲ ਕੋਈ ਹਲਦੀ ਨੂੰ ਨੁਕਸਾਨ ਨਹੀਂਗਾ ਤੇ ਨਦੀਨ ਇਹਨੇ ਕੋਈ ਹੋਣ ਨਹੀਂ ਦੇਣਾ ਬਾਈ ਜੀ। ਇਹ ਪਰਾਲੀ ਵਾਲੇ ਸੀਗਾ ਬਾਈ ਜੀ। ਹੋਰ ਦੱਸੋ ਤੁਸੀਂ ਕੀ ਪੁੱਛੋ?
ਜੀ, ਤਾਂ ਹੁਣ ਆਪਾਂ ਨਾ ਸਾਡੇ ਕਿਸਾਨ ਭਰਾਵਾਂ ਨੂੰ ਇਹਦੀ ਬਜਾਂਦ ਬਾਰੇ ਦੱਸ ਦਈਏ, ਕਿਉਂਕਿ ਹਾਲੇ ਵੀ ਮਤਲਬ ਜੇ 5-6 ਦਿਨ ਪਏ ਆ ਤੇ ਜੇ ਕੋਈ ਮਤਲਬ ਇਹਨਾਂ ਦਿਨਾਂ ਦੇ ਵਿੱਚ ਹਲਦੀ ਦੀ ਬਜਾਂਦ ਕਰਦਾ ਬਾਈ ਜੀ, ਖੇਤ ਦੀ ਤਿਆਰੀ ਕਿਵੇਂ ਕਰੇ, ਵੱਟਾਂ ਤੇ ਬੀਜੇ, ਬੈੱਡ ਬਣਾ ਕੇ ਬੀਜੇ, ਬੀਜਣ ਦਾ ਤਰੀਕਾ ਕੀ ਹੋਵੇ, ਇਹ ਦੱਸੋ।
ਅਸਲ ਬਾਈ ਮੈਂ ਵੀ ਤੁਸੀਂ ਆਏ ਹੋ ਚੰਗਾ ਲੱਗਿਆ, ਇਹਦੇ ਬਾਰੇ ਆਪਾਂ ਅੱਜ ਖੁੱਲ੍ਹ ਕੇ ਗੱਲ ਹੀ ਕਰਾਂਗੇ, ਕਿਉਂਕਿ ਬਹੁਤ ਸਾਰੇ ਚੈਨਲਾਂ ਤੇ ਬਹੁਤ ਸਾਰੀਆਂ ਵੀਡੀਓ ਪਈਆਂ, ਮੈਂ ਵੀ ਦੇਖੀਆਂ, ਪਰ ਕਿਸੇ ਵੀ ਚੈਨਲ ਤੇ ਹਲੇ ਤਾਂ ਮੈਨੂੰ ਐਂ ਲੱਗਦਾ ਹਲਦੀ ਬਾਰੇ ਗੱਲ ਬਹੁਤ ਹੋ ਗਈ, ਪਰ ਹਲਦੀ ਦਾ ਸਿਰਾ ਕਿਸੇ ਨੇ ਨਹੀਂ ਲਾਇਆ ਵੀ ਬਾਈ ਇੰਨਾ ਬੀ ਪੈਣਾ, ਇੰਨੀ ਇੰਨੀ ਦੂਰ ਬੀਜਣੀ ਆ, ਆਹ ਢੰਗ ਤਰੀਕਾ ਹੈਗਾ, ਉਹ ਸਾਰੀ ਜਿਹੜੀ ਡਿਟੇਲ ਨਹੀਂ ਕਿਤੇ ਮੈਨੂੰ ਲੱਭੀ ਹਲੇ ਤੱਕ। ਹੁਣ ਆਪਾਂ ਪਹਿਲਾਂ ਗੱਲ ਕਰਦੇ ਹਾਂ ਸੀਡ ਦੀ ਵੀ ਜਿਹੜਾ ਸੀਡ ਪੈਂਦਾ ਕਿੰਨਾ। ਹਲਦੀ ਦਾ ਜਿਹੜਾ ਯੂਨੀਵਰਸਿਟੀ ਰਿਕਮੈਂਡ ਕਰਦੀ ਹੈ ਤਾਂ 7 ਕੁਇੰਟਲ 1 ਏਕੜ ਦਾ ਜਿਹੜਾ ਸੀਡ ਪੈਂਦਾ ਹੈ, ਪਰ ਕਿਤੇ ਨਾ ਕਿਤੇ ਮੈਨੂੰ ਐਂ ਲੱਗਦਾ ਤਜਰਬਿਆਂ 'ਚੋਂ ਵੀ ਜੇ 7 ਤੋਂ ਵੀ ਵੱਧ ਪਾਲਾਂਗੇ ਨਾ, ਇਹਦਾ ਜਿਹੜਾ ਝਾੜ ਹੈ ਬਈ ਐਂ ਨਹੀਂ ਹੁੰਦਾ ਵੀ ਪ੍ਰਤੀ ਕਿੱਲਾ ਇੰਨਾ, ਇਹ ਲਗਭਗ 10 ਗੁਣਾ ਨਿਕਲਦੀ ਆ। ਜੇ 7 ਕੁਇੰਟਲ ਸੀਡ ਪਾ ਲਿਆ ਤਾਂ 70 ਕੁਇੰਟਲ ਝਾੜ ਹੋਊਗਾ, 10 ਕੁਇੰਟਲ ਸੀਡ ਪਾ ਲਿਆ ਤਾਂ 100 ਕੁਇੰਟਲ ਝਾੜ ਹੋ ਜਾਊਗਾ। ਝਾੜ ਵਧਾਉਣ ਵਾਸਤੇ ਥੋੜ੍ਹਾ ਜਿਹਾ ਸੀਡ ਆਪਾਂ ਜੇ ਵੱਧ ਲੈ ਕੇ ਚੱਲਦੇ ਹਾਂ ਤਾਂ ਆਪਾਂ ਨੂੰ ਉਹ ਅੱਗੇ ਜਾ ਕੇ ਉਹਦਾ ਜਿਹੜਾ ਫਾਇਦਾ ਇਹ ਹੁੰਦਾ ਵੀ ਉਹ ਆਪਣਾ ਜਿਹੜਾ ਝਾੜ ਵੱਧ ਜਾਂਦਾ ਹੈਗਾ। ਤੇ ਜਿਹੜਾ ਸੀਡ ਹੈਗਾ ਇਹ ਕਈ ਤਰ੍ਹਾਂ ਦਾ ਜਿਹੜਾ ਆਪਣੇ ਪੰਜਾਬ ਦੇ ਵਿੱਚ ਚੱਲਦਾ ਹੈ, ਪ੍ਰਚਲਿਤ ਹੈ, ਜਾਂ ਜਿਹੜਾ ਆਪਣਾ ਧਰਤੀ ਮੰਨਦੀ ਹੈ। ਤੇ ਮੈਂ ਜ਼ਿਆਦਾ ਯੂਨੀਵਰਸਿਟੀ ਨਾਲ ਹੀ ਜੁੜ ਕੇ ਚੱਲਦਾ ਹੁੰਦਾ, ਤਾਂ ਯੂਨੀਵਰਸਿਟੀ ਦੀ ਜਿਹੜੀਆਂ ਦੋ ਕਿਸਮਾਂ ਆਉਂਦੀਆਂ, ਔਰਗੈਨਿਕ ਪੰਜਾਬ 1 ਤੇ ਔਰਗੈਨਿਕ ਪੰਜਾਬ 2। ਹੁਣ ਜੇ ਆਪਾਂ ਦੋਵਾਂ ਦੇ ਫਰਕ ਦੀ ਗੱਲ ਕਰੀਏ, ਪਹਿਲਾਂ ਜਿਹੜੀ ਇਹਨਾਂ ਨੇ ਯੂਨੀਵਰਸਿਟੀ ਨੇ ਮੰਨ ਲਓ ਆਮ ਦੇਸੀ ਸੀਡ ਆਉਂਦੇ ਸੀ, ਉਹਨਾਂ ਨੂੰ ਸੋਧ ਕੇ ਜਿਹੜੇ ਉੱਥੇ ਰਿਸਰਚਰ ਨੇ, ਉੱਥੇ ਸ਼ਾਇਦ ਡਾਕਟਰ ਰਜਿੰਦਰ ਅੱਜ ਕੱਲ੍ਹ ਹਲਦੀ ਦੇ ਜਿਹੜੇ ਹੈੱਡ ਹੈਗੇ ਆ, ਪਹਿਲਾਂ ਪੰਜਾਬ 1 ਬਣੀ ਸੀਗੀ, ਫਿਰ ਉਹ ਤੋਂ ਬਾਅਦ ਉਹ 'ਤੇ ਹੋਰ ਰਿਸਰਚ ਹੋਈ ਤਾਂ ਉਹ ਜਿਹੜਾ ਜਿਵੇਂ ਕਹਿੰਦੇ ਵੀ ਇਹਦਾ ਸੋਧਿਆ ਹੋਇਆ ਰੂਪ ਉਹਦੀ ਪੰਜਾਬ 2 ਆ ਗਈ। ਪੰਜਾਬ 2 ਦੇ ਵਿੱਚ ਇੱਕ ਤਾਂ ਕਲਰ ਵਧੀਆ ਬਣਦਾ ਹਲਦੀ ਦਾ, ਨੰਬਰ 2 ਇਹਦਾ ਝਾੜ ਉਹਦੇ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ। ਸੋ ਆਪਾਂ ਪੰਜਾਬ 2 ਵੈਰਾਈਟੀ 'ਤੇ ਹੀ ਜ਼ਿਆਦਾ ਹਾਲੇ ਤੱਕ ਕੰਮ ਕਰ ਰਹੇ ਹਾਂ। ਉਹ ਕਈ ਫਾਰਮਰ ਆ ਪ੍ਰਗਤੀ ਲਾਉਂਦੇ ਆ, ਉਹ ਵੀ ਵਧੀਆ ਹੈਗੀ, ਸੇਲਮ ਲੱਗਦੀ ਹੈ, ਹਿਮਾਚਲ ਦੀਆਂ ਹੈਗੀਆਂ ਇੱਕ ਦੋ ਕਿਸਮਾਂ, ਪਰ ਜਿਹੜੀਆਂ ਪੰਜਾਬ ਦੀਆਂ ਜਾਂ ਯੂਨੀਵਰਸਿਟੀ ਦੀਆਂ ਰਿਕਮੈਂਡਡ ਆ ਉਹ ਪੰਜਾਬ 1 ਤੇ ਪੰਜਾਬ 2 ਹੈ। ਆਪਾਂ ਪੰਜਾਬ 2 ਹਲਦੀ ਲਾ ਰਹੇ ਹਾਂ ਬਾਈ ਜੀ।
ਤਾਂ ਬਾਈ ਜੀ, ਜਦੋਂ ਹੁਣ ਆਪਾਂ ਬੀਜ ਦੀ ਮਾਤਰਾ ਪੁੱਛ ਲਈ, ਤਾਂ ਜੇਕਰ ਆਪਾਂ ਇਹਦੀ ਹੁਣ ਖੇਤ ਦੀ ਤਿਆਰੀ ਕਰਨੀ ਆ, ਆਪਾਂ ਬੀ ਆਪਾਂ ਸਿਲੈਕਟ ਕਰ ਲਿਆ ਵੀ ਪੰਜਾਬ ਔਰਗੈਨਿਕ 2 ਬੀਜਣਾ, ਜੇ ਆਪਾਂ ਯੂਨੀਵਰਸਿਟੀ ਦੀ ਮੰਨ ਕੇ ਚੱਲੀਏ ਤਾਂ, ਤੇ ਤੁਸੀਂ ਆਏ ਵਾਰੀ ਲਾਉਣੇ ਹੋ, ਚੰਗਾ ਝਾੜ, ਚੰਗਾ ਤੁਸੀਂ ਮੁਨਾਫਾ ਇਹਦੇ ਵਿੱਚੋਂ ਕਮਾਇਆ, ਬੜਾ ਨਾਂ ਹੈ ਹਲਦੀ ਦੇ, ਜੇ ਆਪਾਂ ਫਾਰਮਰ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਬੜਾ ਵਧੀਆ ਨਾਂ ਤੁਸੀਂ ਕਮਾਇਆ। ਤਾਂ ਕਿਵੇਂ ਖੇਤ ਦੀ ਤਿਆਰੀ ਕਰੀਏ, ਤੁਹਾਡਾ ਤਜਰਬਾ ਕੀ ਕਹਿੰਦਾ ਜੀ?
ਇਹਦੇ 'ਚ ਬਾਈ ਜੀ ਖੇਤ ਦੀ ਤਿਆਰੀ ਪਹਿਲਾਂ ਸਭ ਤੋਂ ਪਹਿਲਾਂ ਹੁੰਦਾ ਬੀਜ ਨੂੰ ਨਾ ਦੋ ਤਰੀਕੇ ਹੈ। ਜਿਵੇਂ ਇਹਦੀ ਪਟਾਈ ਹੈ ਜਿਹੜੀ ਉਹ ਜਨਵਰੀ 20 ਨੂੰ ਲਗਭਗ ਹੋ ਜਾਂਦੀ ਹੈ।
ਤੇ ਇਹਦੇ 'ਚ ਇੱਕ ਜਿਹੜਾ ਮੇਰਾ ਨਿੱਜੀ ਤਜਰਬਾ ਇਹ ਕਹਿੰਦਾ ਹੈਗਾ ਵੀ ਬੀਜ ਨਾ ਬਾਈ ਜਿਵੇਂ ਉਦੋਂ ਤੁਸੀਂ ਇੱਕ ਗੱਟੇ 'ਚ ਪਾ ਕੇ ਰੱਖੋਗੇ, ਜੇ 40 ਕਿਲੋ ਰੱਖ ਲਿਆ ਤਾਂ ਹੁਣ ਬਜਾਂਦ ਕਰਨੀ ਹੈ, 2-3 ਮਹੀਨੇ 'ਚ ਉਹਦਾ ਮੋਇਸਚਰ ਇੰਨਾ ਘੱਟ ਜਾਂਦਾ ਉਹਦੇ 'ਚੋਂ, ਉਹਦਾ ਜਿਹੜਾ ਵਜ਼ਨ ਹੈਗਾ ਉਹ ਮਸਾਂ ਹੀ 25 ਕੁ ਕਿਲੋ ਰਹਿ ਜਾਊਗਾ। ਉਹਦੇ ਵਾਸਤੇ ਕੀ ਕਰਨਾ ਹੁੰਦਾ, ਜਦੋਂ ਆਪਾਂ ਬਿਜਾਈ ਤੋਂ ਹਫ਼ਤਾ ਪਹਿਲਾਂ ਜਿਹੜਾ ਬੀਜ ਹੈ ਨਾ ਉਹਨੂੰ ਤੁਸੀਂ ਪਾਣੀ ਸਿੱਟਣਾ ਸ਼ੁਰੂ ਕਰ ਦਿਓ। ਉਹਨੂੰ ਤੁਸੀਂ ਜਿਹੜੇ ਗੱਟੇ ਹੁੰਦੇ ਆ ਪਿਆਜ਼ ਵਾਲੇ, ਗੰਢਿਆਂ ਵਾਲੇ ਗੱਟੇ, ਜਾਲੀ ਵਾਲੇ, ਉਹਨਾਂ 'ਚ ਪਾ ਕੇ ਰੱਖੋ, ਉੱਤੇ ਰੋਜ਼ ਪਾਣੀ ਸਿੱਟਦੇ ਰਹੋ ਲਗਾਤਾਰ 7 ਤੋਂ 10 ਦਿਨ। ਉਹਦੇ ਨਾਲ ਉਹ ਅੱਖਾਂ ਜਿਹੀਆਂ ਕੱਢਿਆ ਹੋਊਗਾ, ਜਿਵੇਂ ਫਟਾਰਾ ਸ਼ੁਰੂ, ਜਿਵੇਂ ਗੰਢਾ ਭੂਕ ਕੱਢਦਾ ਹੁੰਦਾ ਹੈਗਾ ਹਨਾ ਮੌਕੇ 'ਤੇ ਆ ਕੇ, ਉਵੇਂ ਇਹ ਅੱਖਾਂ ਜਿਹੀਆਂ ਆਲੂ ਵਾਂਗੂ ਜਾਂ ਉਵੇਂ ਕੱਢਿਆ ਹੋਊਗਾ। ਉਦੋਂ ਇਹਦੀ ਬਜਾਨ ਕਰੋ, ਫਿਰ ਇਹ ਛੇਤੀ ਧਰਤੀ 'ਚੋਂ ਬਾਹਰ ਆ ਜਾਂਦਾ, ਨਹੀਂ ਤਾਂ 60 ਦਿਨ ਧਰਤੀ 'ਚ ਪਿਆ ਰਹਿੰਦਾ ਹੈਗਾ। ਪਹਿਲੀ ਤਾਂ ਇਹ ਹੋ ਗਈ ਵੀ ਸੀਡ ਨੂੰ ਆਪਾਂ ਪਾਣੀ ਛਿੜਕ ਕੇ ਉਹਦਾ ਮੋਇਸਚਰ ਪੂਰਾ ਕਰਨਾ ਜਿਹੜਾ ਘਟਿਆ। ਨੰਬਰ 2, ਬੀਜਣ ਤੋਂ ਪਹਿਲਾਂ ਬੀਜ ਨੂੰ ਸੋਧਣਾ ਬਹੁਤ ਜ਼ਰੂਰੀ ਹੈ ਹਨਾ। ਉਹਦੇ 'ਚ ਕੀ ਹੈ, ਦੋ ਤਰੀਕੇ ਹੈ। ਜਾਂ ਤਾਂ ਤੁਸੀਂ ਜਿਹੜਾ ਜੀਵ ਅੰਮ੍ਰਿਤ ਹੁੰਦਾ ਆਪਾਂ ਗੋਹਾ ਹੋ ਗਿਆ, ਗਊ ਮੂਤਰ ਹੋ ਗਿਆ, ਉਹ 'ਚ ਕਲੀ ਦਾ ਪਾਊਡਰ ਪਾ ਲਿਆ ਥੋੜ੍ਹਾ ਜਿਹਾ, ਥੋੜ੍ਹੀ ਜਿਹੀ ਬੋਹੜ ਦੇ ਜੜ ਥੱਲੋਂ ਮਿੱਟੀ ਪਾ ਲਈ, ਉਹਦਾ ਘੋਲ ਤਿਆਰ ਕਰ ਲਿਆ 24 ਘੰਟਿਆਂ 'ਚ ਹਨਾ। ਉਹਦੀਆਂ ਮੇਰੇ ਚੈਨਲ Brar Farming Sehna Kheda ਤੇ ਵੀਡੀਓ ਵੀ ਪਈਆਂ, ਉਹ ਦੇਖ ਸਕਦੇ ਆ। ਉਹ ਤਿਆਰ ਕਰਕੇ ਉਹਦੇ ਨਾਲ ਸੋਧ ਲਓ। ਜੇ ਤੁਸੀਂ ਕਰ ਰਹੇ ਹੋ ਮਤਲਬ ਨੈਚੁਰਲ ਫਾਰਮਿੰਗ ਕਰ ਰਹੇ ਹੋ ਹਨਾ, ਔਰਗੈਨਿਕ। ਜੇ ਤੁਸੀਂ ਕੈਮੀਕਲ ਕਰਦੇ ਹੋ ਫਿਰ ਤੁਸੀਂ 12 63 ਨਾਲ ਇਹਨੂੰ ਸੋਧ ਸਕਦੇ ਹੋ। 12 63 ਤੁਸੀਂ 1 ਗ੍ਰਾਮ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਪਾ ਕੇ ਤੇ ਉਹ ਸਾਰਾ ਉਹਦਾ ਛਿੜਕਾਅ ਬੀਜ ਵਿਛਾ ਕੇ ਪੱਲੀ ਤੇ ਉਹ ਬੀਜ ਸੋਧਿਆ ਗਿਆ। ਨੰਬਰ 2 ਆ ਗਈ ਵਾਹਨ ਦੀ ਤਿਆਰੀ। ਇਹਨੂੰ ਪੂਰਾ ਡੂੰਘਾ ਵਾਹੁਣਾ ਹੁੰਦਾ ਤੇ ਵਧੀਆ ਪੂਰਾ ਪੋਲਾ ਵਾਹਣ ਕਰਕੇ ਹਲ ਹੁਲ ਮਾਰਨੇ ਜ਼ਰੂਰੀ ਹੈ, ਕਿਉਂਕਿ ਕੱਲੀਆਂ ਤਵੀਆਂ ਮਾਰਦੇ ਉਹ ਜ਼ਿਆਦਾ ਡੂੰਘੀਆਂ ਨਹੀਂ ਜਾਂਦੀਆਂ। ਡੂੰਘੇ ਹਲ ਲਾ ਕੇ ਵਾਹ ਕੇ ਇਹਨੂੰ ਤੇ ਸੁਹਾਗਾ ਮਾਰ ਕੇ ਰੱਖ ਲਓ। ਜੇ ਤੁਸੀਂ ਕਰ ਰਹੇ ਹੋ ਕੈਮੀਕਲ ਖੇਤੀ, ਜਿਵੇਂ ਪੁਰਾਤਨ ਆਪਾਂ ਉਹੀ ਯੂਰੀਆ ਵਾਲਾ ਕੰਮ, ਫਿਰ ਤੁਸੀਂ ਇਹ 'ਚ 12 32 16 ਦੋ ਬੈਗ ਤੇ ਸੁਪਰ ਦਾ ਇੱਕ ਬੈਗ ਪਾ ਕੇ ਤੇ ਜਿਪਸਮ ਪਾ ਲਓ। ਜੇ ਤੁਹਾਡੇ ਵਾਹਨ ਦੇ ਹਿਸਾਬ ਨਾਲ ਜ਼ਿਆਦਾ ਸਖਤ ਵਾਹਨ ਹੈ, ਪਾਣੀ ਖੜ੍ਹਨ ਦੀ ਸਮੱਸਿਆ, ਤਾਂ ਤੁਸੀਂ 5 ਤੋਂ 6 ਗੱਟੇ ਜਿਪਸਮ ਦੇ ਪਾ ਕੇ ਤੇ ਉਹ ਵਾਹਨ ਨੂੰ ਵਾਹ ਲਓ। ਵਾਹਣ ਤੋਂ ਬਾਅਦ ਕੀ ਕਰਨਾ, ਜਿਹੜਾ ਅਸੀਂ ਤਕਨੀਕ ਅਪਣਾਉਂਦੇ ਹਾਂ, ਤਕਨੀਕਾਂ ਕਈ ਹੈ, ਮੋਸਟਲੀ ਆਲੂ ਵਾਲੇ ਜਿਹੜੇ ਪਲਾਂਟਰ ਹੁੰਦੇ ਆ ਉਹਦੇ ਨਾਲ ਬੀਜਦੇ ਆ ਫਾਰਮਰ, ਪਰ ਸਾਡੇ ਇੱਕ ਤਾਂ ਇਹ ਏਰੀਏ 'ਚ ਆਲੂ ਨਹੀਂ ਲੱਗਦਾ, ਪਲਾਂਟਰ ਨਹੀਂ ਮਿਲਦੇ। ਅਸੀਂ ਕੀ ਕਰਦੇ ਹਾਂ, ਅਸੀਂ ਨਰਮੇ ਵਾਲੀ ਮਸ਼ੀਨ ਨਾਲ ਓੜੇ ਕੱਢ ਲੈਂਦੇ ਹਾਂ। ਓੜੇ ਕੱਢ ਕੇ ਤੇ ਉਹਦੇ ਵਿੱਚ ਅਸੀਂ ਹਲਦੀ ਰੱਖ ਦਿੰਦੇ ਹਾਂ 5-5 6-6 ਇੰਚ ਤੇ, ਮਤਲਬ ਗੰਢੀ ਦੇ ਹਿਸਾਬ ਨਾਲ ਹੁੰਦਾ। ਜੇ ਬਾਹਲੀ ਮੋਟੀ ਗੰਢੀ ਹੈ ਤਾਂ ਉਹਨੂੰ 7-8 ਇੰਚ ਦੂਰ ਰੱਖ ਦਿੰਦੇ ਹਾਂ। ਜੇ ਕਈ ਵਾਰੀ ਵਿੱਚ ਬੀਜ ਛੋਟਾ ਹੁੰਦਾ, ਗ੍ਰੇਡਿੰਗ 'ਚ ਨਹੀਂ ਉਨੀ ਹੁੰਦੀ ਹੈ ਨਾ, ਤਾਂ ਉਹ ਨੇੜੇ ਰੱਖ ਲਈਦਾ ਜਾਂ ਦੋ ਗੰਢੀਆਂ ਰੱਖ ਲਈਦੀਆਂ। ਬੀਜ ਨੂੰ ਰੱਖਣ ਤੋਂ ਬਾਅਦ ਅਸੀਂ ਉੱਪਰ ਇਹਦੇ ਪਲਾਂਟਰ ਜਿਹੜਾ ਹੁੰਦਾ ਹੈਗਾ, ਕੋਈ ਵੀ ਬੈੱਡ ਬਣਾਉਣ ਵਾਲਾ ਜਾਂ ਵੱਟਾਂ ਬਣਾਉਣ ਵਾਲਾ, ਤਾਂ ਉਹ ਪਿੱਛੇ ਪਲਾਂਟਰ ਚਲਾ ਦਿੰਦੇ ਹਾਂ, ਉਹ ਸਾਰਾ ਬੀਜ ਜਿਹੜਾ ਉਹ ਢਕਿਆ ਜਾਂਦਾ। ਬੀਜ ਨੂੰ ਇਹਨੂੰ ਜਿਵੇਂ ਆਲੂ ਦਾ ਬੀਜ ਥੋੜ੍ਹਾ ਜਿਹਾ ਉੱਚਾ ਲੱਗਦਾ, ਨੀਵਾਂ ਲੱਗਦਾ, ਇਹ ਮੋਇਸਚਰ ਦੇ ਵਿੱਚ ਰੱਖਣਾ ਜ਼ਰੂਰੀ ਹੁੰਦਾ। ਇਹ ਜਿੰਨੀ ਮੋਇਸਚਰ 'ਚ ਰਹੂਗੀ ਉਨਾ ਹੀ ਵਧੀਆ ਇਹਦਾ ਜਿਹੜਾ ਰਿਜ਼ਲਟ ਰਹੂਗਾ। ਇਹ ਵਾਹਨ ਦੀ ਤਿਆਰੀ ਹੋ ਗਈ ਤੇ ਜਿਹੜੀ ਬੇਸਲ ਡੋਜ਼ ਹੋ ਗਈ ਤੇ ਜਿਹੜੀਆਂ ਇਹਨੂੰ ਬਈ ਬਾਕੀ ਜਿਵੇਂ ਜਦੋਂ ਹੀ ਇਹਦੇ ਵੱਟਾਂ ਪੈ ਗਈਆਂ ਤਾਂ ਨਾਲ ਦੀ ਨਾਲ ਪਰਾਲੀ ਪਾਉਣੀ ਬਹੁਤ ਜ਼ਰੂਰੀ ਆ। ਇਹਦੇ 'ਚ ਵੀ ਦੋ ਚੀਜ਼ਾਂ ਕਿਸਾਨ ਕਰ ਸਕਦੇ ਆ। ਜਿਵੇਂ ਆਪਾਂ ਤਾਂ ਬਾਈ ਜੀ ਔਰਗੈਨਿਕ ਰੱਖਦੇ ਹਾਂ ਹਨਾ, ਕੈਮੀਕਲ ਪਾਉਂਦੇ ਨਹੀਂ, ਤਾਂ ਆਪਾਂ ਤਾਂ ਇਹ 'ਚ ਕੀ ਕੀਤਾ ਵੀ ਪਰਾਲੀ ਵਿਛਾਤੀ, ਠੀਕ ਹੈ, ਘਾਹ ਘੂਹ ਨਹੀਂ ਹੋਣਾ। ਜੇ ਕਿਤੇ ਘਾਹ ਦੀ ਬਹੁਤੀ ਜ਼ਿਆਦਾ ਸਮੱਸਿਆ ਆਉਂਦੀ ਹੈ ਉਹ ਫਾਰਮਰ ਇਹ ਨਿਕਲਣ 'ਚ 15-20 ਦਿਨ ਲੈ ਜਾਂਦੀ ਹੈ। ਜਦੋਂ ਹੁਣ ਮੰਨ ਲਓ ਇਹਨੂੰ ਸਿੱਧੀਆਂ ਵੱਟਾਂ ਪਾ ਕੇ ਪਾਣੀ ਲਾ ਦਿਓ, ਸਾਰਾ ਘਾਹ ਨਿਕਲ ਆਊਗਾ ਤੀਜੇ ਚੌਥੇ ਦਿਨ ਜਿੰਨਾ ਸੀਡ ਪਿਆ ਹੋਇਆ। ਉਹ 'ਤੇ ਤੁਸੀਂ ਕੋਈ ਵੀ ਤੁਰਤ ਵਾਲੀ ਸਪਰੇਅ ਮਾਰਤੀ ਮੰਨ ਲਓ, ਤੇ ਉਦੋਂ ਬਾਅਦ ਪਰਾਲੀ ਪਾ ਦਿਓ, ਤਾਂ ਘਾਹ ਦਾ ਹੱਲ ਹੋ ਜਾਂਦਾ। ਜ਼ਿਆਦਾਤਰ ਇਹ ਕਰਦੇ ਆ, ਪਰ ਮੈਂ ਕਹਿਣਾ ਵੀ ਆਪਾਂ ਨੂੰ ਹਰਬੀਸਾਈਡ ਵੀ ਨਹੀਂ ਪਾਉਣੇ ਚਾਹੀਦੇ, ਉਹ ਵੀ ਜ਼ਮੀਨ ਨੂੰ ਬੰਜਰ ਕਰਦੇ ਆ, ਹਨਾ। ਕਿਉਂਕਿ ਜੇ ਅੱਜ ਉਹ ਨਦੀਨਾਂ ਨੂੰ ਰੋਕ ਰਹੇ ਆ ਤਾਂ ਕੱਲ੍ਹ ਨੂੰ ਆਪਣੀਆਂ ਫਸਲਾਂ 'ਤੇ ਵੀ ਅਸਰ ਪਾਉਣਗੇ, ਉਹਨਾਂ ਦੀ ਵੀ ਜਰਮੀਨੇਸ਼ਨ ਜਿਹੜੀ ਘਟੂਗੀ। ਸੋ ਪਰਾਲੀ ਪਹਿਲਾਂ ਪੂਰੀ ਮੋਟੀ ਵਿਛਾ ਦਿਓ, ਉਦੋਂ ਬਾਅਦ ਇਹਦੇ ਉੱਤੇ ਪਾਣੀ ਲਾ ਦਿਓ। ਤੇ ਇਹ ਬਾਈ ਜੀ ਸਾਰਿਆਂ ਨਾਲੋਂ ਸੌਖੀ ਖੇਤੀ ਹੈ, ਕਿਉਂਕਿ ਇਹਦੇ 'ਚ 2 ਦਿਨ ਕੰਮ ਹੈ, ਇੱਕ ਜਦੋਂ ਬੀਜਣੀ ਆ ਤੇ ਇੱਕ ਜਦੋਂ ਪੱਟਣੀ ਆ। ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਕੋਈ ਕੈਮੀਕਲ ਨਹੀਂ, ਨਾ ਇਹਨੂੰ ਸੁੰਡੀ ਪਵੇ, ਨਾ ਤੇਲਾ ਪਵੇ, ਨਾ ਥ੍ਰਿਪਸ ਪਵੇ, ਨਾ ਜੂੰ ਪਵੇ, ਕੁਛ ਹੀ ਨਹੀਂ ਪੈਂਦਾ ਇਹਨੂੰ ਬਈ, ਕਿਉਂਕਿ ਆਪਦੇ ਆਪ 'ਚ ਐਂਟੀਬਾਇਓਟਿਕ ਹੈ। ਨੰਬਰ 2, ਬਹੁਤ ਸਾਰੇ ਅੱਜ ਕੱਲ੍ਹ ਪੰਜਾਬ 'ਚ ਸਮੱਸਿਆ ਸੂਰਾਂ ਦੀ ਆ ਗਈ, ਹੈ ਨਾ, ਜਾਂ ਇੱਧਰ ਸਾਡੇ ਵਾਲੇ ਪਾਸੇ ਰਾਜਸਥਾਨ ਨਾਲ ਲੱਗਦਾ ਏਰੀਆ, ਤਾਂ ਇੱਥੇ ਰੋਜ਼ਾਂ ਦੀ ਬਹੁਤ ਸਮੱਸਿਆ ਨੀਲ ਗਾਏ। ਹੁਣ ਉਹਦੇ 'ਚ ਉਹ ਬਹੁਤ ਸਾਰੀਆਂ ਫਸਲਾਂ ਨੂੰ ਖਰਾਬ ਕਰਦੇ। ਹੁਣ ਸੂਰ ਆ, ਜਿੱਥੇ ਕਿਤੇ ਆਲੂ ਹੋਣ ਉਹ ਨੁਕਸਾਨ ਕਰਦੇ, ਜਿੱਥੇ ਮੱਕੀ ਹੁੰਦੀ ਆ ਉਹਨੂੰ ਕਰਦੇ ਆ। ਇਹਨੂੰ ਨਾ ਸੂਰ ਪਵੇ, ਨਾ ਇਹਨੂੰ ਕੋਈ ਅਵਾਰਾ ਗਾਵਾਂ ਖਾਣ, ਨਾ ਇਹਨੂੰ ਕੋਈ ਰੋਜ਼ ਪਵੇ, ਮਤਲਬ ਸਭ ਤੋਂ ਸੇਫ ਖੇਤੀ ਹੈ। ਨੰਬਰ 2, ਕੁਦਰਤੀ ਮਾਰਾਂ ਹਰੇਕ ਫਸਲ 'ਤੇ ਅਸਰ ਕਰਦੀਆਂ, ਇਹ 'ਤੇ ਉਹ ਵੀ ਬਹੁਤ ਘੱਟ ਕਰਦੀਆਂ। ਚਲੋ ਮੈਂ ਕਹਿਣਾ ਵੀ ਸਾਡੇ ਪੰਜਾਬ ਦੀ ਧਰਤੀ ਆ ਗੁਰੂਆਂ ਪੀਰਾਂ ਦੀ, ਇੱਥੇ ਰਹਿਮਤ ਬਣੀ ਰਹੇ, ਕਿਸੇ ਦਾ ਕੋਈ ਨੁਕਸਾਨ ਨਾ ਹੋਏ, ਪਰ ਫਿਰ ਵੀ ਜੇ ਕੋਈ ਹਨੇਰੀਆਂ, ਝੱਖੜ, ਝੋਲੇ, ਗੜੇ ਕੁਛ ਵੀ ਆਉਂਦੇ ਆ ਤਾਂ ਇਹਦੇ ਧਰਤੀ ਹੇਠ ਬਣਨਾ ਹੁੰਦਾ ਵੀ ਕਣਕ ਹੈ ਬਈ ਬਾਹਰ ਖੜੀ ਆ, ਉਹਦੇ ਉੱਤੇ ਡਲਾ ਵੱਜਿਆ ਤੇ ਉਹ ਕੁਛ ਨਹੀਂ ਪੱਲੇ ਰਹਿੰਦਾ ਫਾਰਮਰ ਦੇ, ਹਨਾ। ਆਪਾਂ ਦੇਖਦੇ ਹਾਂ ਬਹੁਤ ਨੁਕਸਾਨ ਹੋ ਜਾਂਦੇ ਆ, ਠੇਕੇ ਏਡੇ ਏਡੇ ਮਹਿੰਗੇ, ਤੇ ਇਹ ਜੜ੍ਹ 'ਚ ਬਣਨਾ ਇਹਨੇ। ਨੰਬਰ 2, ਕੋਈ ਵੀ ਜੜ੍ਹ ਵਾਲੀ ਚੀਜ਼ਾਂ ਦਾ ਝਾੜ ਹੀ ਬਹੁਤ ਹੁੰਦਾ। ਹੁਣ ਕਣਕ ਕਿੰਨੀ ਕੁ ਝੜਦੀ ਹੈ? 25 ਕੁਇੰਟਲ, ਇਹ 100 ਕੁਇੰਟਲ ਝੜਦੀ ਹੈ। ਫਿਰ ਕਣਕ ਦਾ ਰੇਟ ਕੀ ਹੈ? 25 ਰੁਪਏ, ਇਹਦਾ 100 ਰੁਪਏ ਰੇਟ। ਯੂਨੀਵਰਸਿਟੀ 60 ਰੁਪਏ ਵੇਚਦੀ ਹੈ, ਵੀ 60 ਤਾਂ ਤੁਸੀਂ ਬੇਸ ਹੀ ਮੰਨੋ ਨਾ। ਉਦੋਂ ਬਾਅਦ ਤੁਹਾਡੇ ਬੀਜ ਦੀ ਕੁਆਲਿਟੀ ਹੈ, ਤੁਸੀਂ ਕਿਸ ਕੁਆਲਿਟੀ ਦਾ ਬੀਜ ਪੈਦਾ ਕਰਦੇ ਹੋ। ਮੈਂ ਹੁਣ ਸਾਰਾ ਸੀਡ 100 ਰੁਪਏ ਸੇਲ ਕੀਤਾ। ਆਪਾਂ ਅੰਕੜਿਆਂ 'ਚ ਨਹੀਂ ਪੈਂਦੇ, ਫਿਰ ਉਹ ਥੱਲੇ ਕਮੈਂਟਾਂ ਵਾਲੇ ਜਿਹੜੇ ਨਹੀਂ ਕੁਛ ਕਰਦੇ ਉਹ ਕਹਿਣਗੇ ਆ ਐਵੇਂ ਕਹੀ ਜਾਂਦੇ ਆ ਸਾਡੀ ਵਿਕੀ ਨਹੀਂ, ਸਾਡੀ ਐ ਨਹੀਂ। ਮਤਲਬ ਇਹ ਆ ਵੀ ਇਹ ਵਧੀਆ ਮੁਨਾਫੇ ਵਾਲੀ ਖੇਤੀ ਹੈ। ਫਿਰ ਇਹਦੇ 'ਚ ਨਾ ਬਈ ਤੁਸੀਂ ਫੂਡ ਪ੍ਰੋਸੈਸਿੰਗ 'ਚ ਆ ਸਕਦੇ ਹੋ। ਤੁਸੀਂ ਜਦੋਂ ਹਲਦੀ ਲਾਉਣ ਲੱਗ ਗਏ, ਤੁਸੀਂ ਇਕੱਲੇ ਕਿਸਾਨ ਨਹੀਂ ਰਹਿਣੇ, ਤੁਸੀਂ ਵਪਾਰੀ ਵੀ ਬਣ ਜਾਓਗੇ। ਹੁਣ ਤੁਸੀਂ ਹਲਦੀ ਲਾ ਲਈ, ਸੀਡ ਵੇਚ ਲਓ, 100 ਰੁਪਏ ਵਿਕਿਆ। ਤੁਹਾਨੂੰ ਐ ਲੱਗਦਾ ਨਹੀਂ ਮੁਨਾਫਾ ਘੱਟ ਆ, ਅਸੀਂ 4 ਰੁਪਏ ਹੋਰ ਕਮਾਉਣਾ ਚਾਹੁੰਦੇ ਹਾਂ, ਅਸੀਂ ਹੋਰ ਸਾਨੂੰ ਲੋੜ ਆ, ਤਾਂ ਤੁਸੀਂ ਉਹਨੂੰ ਪ੍ਰੋਸੈਸ ਕਰ ਲਓ। ਸੌਖਾ ਤਰੀਕਾ ਪ੍ਰੋਸੈਸਿੰਗ ਦਾ, ਮੈਂ ਆਪ ਪ੍ਰੋਸੈਸਿੰਗ ਕਰਦਾ ਹੈਗਾ। ਪ੍ਰੋਸੈਸਿੰਗ ਕਰਨ ਤੋਂ ਬਾਅਦ ਇਹਦਾ ਰੇਟ ਆ ਜਿਹੜਾ 400, 500, ਕੋਈ 600 ਵੇਚੀ ਜਾਂਦਾ ਹੈ, ਕੁਆਲਿਟੀ ਦੇ ਹਿਸਾਬ ਨਾਲ ਹੈ, ਹਨਾ। ਉਹ ਤੁਹਾਡਾ ਹੋਰ ਵੱਧ ਗਿਆ। ਤੁਹਾਨੂੰ ਐ ਲੱਗਦਾ ਵੀ ਨਹੀਂ ਸੰਤੁਸ਼ਟੀ, ਹੋਰ ਵਧਾਉਣਾ, ਤੁਸੀਂ ਹਲਦੀ ਦਾ ਅਚਾਰ ਪਾ ਲਓ। ਤੁਹਾਨੂੰ ਐ ਲੱਗਦਾ ਹਲੇ ਵੀ ਨਹੀਂ ਗੱਲ ਬਣੀ, ਤੁਸੀਂ ਕੀ ਕਰਨਾ, ਤੁਸੀਂ ਹਲਦੀ ਨੂੰ ਰੋਸਟਡ ਹਲਦੀ ਤਿਆਰ ਕਰ ਲਓ, ਜਿਹਦੇ ਬਹੁਤ ਤਗੜੇ ਹੈਲਥ ਬੈਨੀਫਿਟ ਆ। ਔਰ ਜਦੋਂ ਆਪਾਂ ਬਾਜ਼ਾਰਾਂ 'ਚ ਲੈਣ ਜਾਂਦੇ ਹਾਂ, ਉਹ 100 ਰੁਪਏ ਦੀ 100 ਗ੍ਰਾਮ ਦੀ ਡੱਬੀ ਮਿਲਦੀ ਹੈ, ਤਾਂ ਭਾਵੇਂ ਇਸੇ ਹਲਦੀ ਦਾ ਰੇਟ ਆ ਜਿਹੜਾ 1000 ਰੁਪਏ ਹੋ ਗਿਆ। ਹੁਣ ਦੇਖੋ ਇਹ ਗੱਲ ਹੈ ਵੀ ਵੇਚਣੀ ਸਿੱਖਣੀ ਪੈਣੀ ਹੈ। ਓਪਨ ਮਾਰਕੀਟ ਹੈ ਨਹੀਂ ਕਿ ਮੈਂ ਕਹਿੰਦਾ ਅੱਜ ਤੁਸੀਂ ਭਾਈ ਕੋਈ ਬੰਦਾ ਮੇਰੀ ਵੀਡੀਓ ਦੇਖ ਕੇ 20 ਕਿੱਲੇ 50 ਕਿੱਲੇ ਲਾ ਲੇ, ਉਹਨੂੰ ਵੇਚਣੀ ਆਉਂਦੀ ਹੋਵੇ। ਮੈਂ ਹਰੇਕ ਫਾਰਮਰ ਨੂੰ ਇਸ ਵਾਰ ਬਈ ਸੀਡ ਨਾ ਕਿਸੇ ਨੂੰ ਵੀ ਮੈਂ ਅੱਧੇ ਕਿੱਲੇ ਤੋਂ ਵੱਧ ਸੀਡ ਨਹੀਂ ਦਿੱਤਾ, ਤੇ ਕੋਸ਼ਿਸ਼ ਇਹ ਕੀਤੀ ਇੱਕ ਕਨਾਲ ਦਾ ਹੀ ਸੀਡ ਦੇਈਏ ਅਗਲੇ ਨੂੰ। ਇੱਕ ਕਨਾਲ ਦਾ ਸੀਡ ਲੈ ਗਿਆ, ਮੰਨ ਲਓ ਉਹਦੇ 'ਚ ਸੀਡ ਉਹਦਾ ਪਿਆ 90 ਕਿੱਲੋ, ਅਗਲੇ ਸਾਲ 9 ਕੁਆਂਟਲ ਹੋ ਗਈ ਤੇ ਉਹਦਾ ਕਿੱਲੇ ਡੇਢ ਕਿੱਲੇ ਦਾ ਬੀਜ ਆ ਗਿਆ। ਉਹਨੇ ਅਗਲੇ ਸਾਲ 1 ਤੋਂ 2 ਕਨਾਲਾਂ ਕਰ ਲੈਣੀਆਂ, ਬਾਕੀ ਵੇਚ ਲੈਣੀ ਹੈ। ਨਾਲੇ ਤਾਂ ਥੋੜ੍ਹੀ ਸੀ ਵੇਚਣੀ ਸੀ ਅੱਗੇ, ਨਾਲੇ ਘਾਟਾ ਨੁਕਸਾਨ ਕੋਈ ਨਹੀਂ ਪਿਆ, ਕਿਉਂਕਿ ਮੋਸਟਲੀ ਇਹਨੂੰ ਯੰਗ ਫਾਰਮਰ ਅਪਣਾ ਰਹੇ ਆ। ਤੇ ਜਦੋਂ ਕੋਈ ਨੌਜਵਾਨ ਮੁੰਡਾ ਖੇਤੀ ਬਦਲਣ ਦੀ ਗੱਲ ਕਰਦਾ ਤਾਂ ਘਰੇ ਬਾਪੂ ਖੁੰਡਾ ਲਈ ਬੈਠਾ ਹੁੰਦਾ, ਰਹਿਣ ਦੇ ਕਣਕ ਝੋਨਾ ਵਧੀਆ। ਮਤਲਬ ਇਹ ਵੱਡਾ ਡਿਸੀਜਨ ਹੈ, ਕੋਈ ਬਦਲਣ ਨੂੰ ਤਿਆਰ ਨਹੀਂ। ਤੇ ਜੇ ਉਹਨੂੰ ਆਪਾਂ ਇੱਕ ਕਨਾਲ ਕਹਾਂਗੇ ਵੀ ਭਾਈ ਤੂੰ ਆਪਦੇ ਬਾਪੂ ਨਾਲ ਗੱਲ ਕਰ, ਇੱਕ ਕਨਾਲ ਤਾਂ ਦੇ ਦੂ ਤੈਨੂੰ, ਇੱਕ ਕਨਾਲ ਕਰੂਗਾ, ਉਹਨੂੰ ਇੰਨਾ ਕੁ ਪ੍ਰੋਫਿਟ ਹੋਊ, ਅਗਲੇ ਸਾਲ ਬਾਪੂ ਵੀ ਕਹੂ ਚੱਲ ਬੀਜਣ ਚੱਲੀਏ, ਵਧਾ ਲਾ, ਚੰਗੇ ਪੈਸੇ ਵੱਟੇ ਗਏ, ਹਨਾ। ਫਿਰ ਇਹ ਪਸ਼ੂ ਰੱਖਣ ਵਾਲਾ ਕੰਮ ਆ ਬਈ, ਸਾਰਾ ਸਾਲ ਇਹਦੇ ਪੈਸੇ ਵੱਟੀ ਜਾਣੇ ਤੁਸੀਂ। haldi process ਕਰਕੇ ਤੁਸੀਂ ਰੱਖ ਲਈ ਘਰੇ ਗੰਢੀਆਂ, ਹਨਾ, ਸੁਕਾ ਕੇ, ਤੁਹਾਡੇ ਕੋਲੇ ਆਰਡਰ ਆ ਗਿਆ 5 ਕਿੱਲੋ ਦਾ ਤੇ 500 ਨੂੰ ਤੁਸੀਂ ਵੇਚੀ ਜਾਂਦੇ ਹੋ, ਘਰੇ 2500 ਆ ਗਿਆ। ਤੀਜੇ ਦਿਨ ਤੁਸੀਂ ਕਾਲ ਕਰਤਾ ਚੈਨਲ ਤੋਂ, ਬਾਈ ਤੁਹਾਡੀ ਹਲਦੀ ਵਧੀਆ ਸੀ, ਅਸੀਂ ਵੀਡੀਓ ਕਰਕੇ ਗਏ ਸੀ ਯਾਰ, 10 ਕਿੱਲੋ ਹਲਦੀ ਰੱਖੀ ਸਾਡੀ, ਪੈਸੇ ਵੱਟੇ ਗਏ। ਮਤਲਬ ਸਾਰਾ ਸਾਲ ਤੁਹਾਡੇ ਘਰੋਂ ਕੁਛ ਨਾ ਕੁਛ, ਕਦੇ 2 ਕਿੱਲੋ ਵੇਚੀ, ਕਦੇ 5 ਵੇਚੀ, ਕਦੇ 10, ਤੁਹਾਡਾ ਵਿਹਾਰ ਬਣ ਜਾਂਦਾ। ਤਾਂ ਇਹ ਵਧੀਆ ਮੁਨਾਫੇ ਵਾਲੀ ਖੇਤੀ ਹੈ ਬਾਈ ਜੀ।
ਬਿਲਕੁਲ ਬਾਈ, ਜੇਕਰ ਨਾ ਬਾਈ ਕਹਿੰਦੇ ਵੀ ਅੰਕੜਿਆਂ 'ਚ ਨਹੀਂ ਪੈਣਾਗਾ, ਇੱਥੇ ਜਦੋਂ ਨੌਜਵਾਨ ਕਿਸਾਨ ਭਰਾ ਕੋਈ ਅਗਾਂਹ ਵਧੂ ਅੰਕੜੇ ਵੀ ਦੱਸਦਾ ਨਾ, ਤਾਂ ਕਿਸਾਨ ਭਰਾਵੋ ਉਹਨਾਂ ਦੇ ਨਵੇਂ ਤਜਰਬੇ ਹੁੰਦੇ ਆ, ਉਹਨਾਂ ਤਜਰਬਿਆਂ ਨੂੰ ਤੁਸੀਂ ਅਪਣਾ ਕੇ ਵੇਖੋ ਇੱਕ ਵਾਰੀ। ਜੇ ਲੀਹ ਪਾੜ ਕੇ ਚੱਲਣਾ ਤਾਂ ਜ਼ਰੂਰ ਕੁਛ ਵੱਖਰਾ ਤੁਸੀਂ ਕਰੋਗੇ ਤੇ ਵੱਖਰਾ ਹੀ ਅਪਣਾਓਗੇ। ਤਾਂ ਬਾਈ ਜੀ ਆਪਾਂ ਗੱਲ ਕੀਤੀ ਹੈ, ਚਲੋ ਜੇ ਅੰਕੜਿਆਂ ਦੀ ਵੀ ਗੱਲ ਕਰ ਲਈਏ ਆਪਾਂ, ਤਾਂ ਜਿਵੇਂ ਤੁਸੀਂ ਝਾੜ ਦੱਸਿਆ ਵੀ ਬੀਜ ਦੇ ਮੁਤਾਬਕ ਝਾੜ ਆਉਂਦਾ, ਤਾਂ ਇਹਦਾ ਰੇਟ ਗੱਲਾਂ ਦੇ ਵਿੱਚ ਆਪਾਂ ਦੱਸ ਹੀ ਦਿੱਤਾ, ਪਰ ਸਪੈਸੀਫਿਕ ਜੇ ਬੀਜ ਵਿਕਦਾ ਜਾਂ ਕਿਤੇ ਮੰਦਾ ਠੰਡਾ ਵੀ ਆ ਜੇ ਜਾਂ ਅੱਗੇ ਜਾ ਕੇ ਰੱਖ ਕੇ ਵੀ ਵੇਚਣੀ ਪੈ ਜੇ, ਤਾਂ ਕਿੱਥੋਂ ਤੱਕ ਇਹਦਾ ਵਿਕ ਜਾਂਦਾ ਜੀ?
ਵੀ ਬਈ ਮੈਂ ਤੁਹਾਨੂੰ ਇਹ ਦੱਸਦਾ ਵੀ ਯੂਨੀਵਰਸਿਟੀ ਦਾ ਰੇਟ ਆਪਾਂ ਮੰਨਦੇ ਹਾਂ 60 ਰੁਪਏ ਹੈ, ਹਨਾ, ਪਿਛਲੇ ਸਾਲ 40 ਸੀ, ਐਤਕੀ ਯੂਨੀਵਰਸਿਟੀ 60 ਵਿਕਿਆ ਹੈਗਾ। ਤੇ ਜੇ 100 ਕੁਆਂਟਲ ਹੁੰਦੀ ਹੈ, 6 ਲੱਖ ਦੀ ਹਲਦੀ ਬਣਦੀ ਹੈ ਬਈ, ਆਪਾਂ ਨੂੰ ਵੀ ਪਤਾ, ਹਨਾ। ਇਹ ਬੇਸਿਕ ਰੇਟ ਹੁੰਦਾ। ਕੋਈ ਵੀ ਜਦੋਂ ਸਰਕਾਰੀ ਸੰਸਥਾ ਅਦਾਰਾ ਵੇਚਦਾ ਨਾ, ਉਹ ਘੱਟ ਤੋਂ ਘੱਟ ਰੇਟ ਤੇ ਵੇਚਦਾ ਹੁੰਦਾ, ਕਿਉਂਕਿ ਕੋਈ ਫਾਰਮਰ ਹੈ, ਉਹਨੇ ਅਲੱਗ ਕੁਆਲਿਟੀ ਪੈਦਾ ਕੀਤੀ, ਉਹਦੇ ਨਾਲ ਅਲੱਗ ਤਰ੍ਹਾਂ ਦੇ ਕਸਟਮਰ ਜੁੜ ਗਏ, ਤਾਂ ਹੋ ਸਕਦਾ ਉਹ ਉੱਪਰਲੇ ਰੇਟ ਤੇ ਵੇਚ ਲਏ, ਹਨਾ। ਹੁਣ ਮੰਨ ਲਓ ਮੈਂ ਬਈ 100 ਵੇਚਿਆ ਹੈਗਾ, ਮੇਰਾ 100 ਵਿਕਦਾ ਹੈ, ਕਿਉਂਕਿ ਮੈਂ ਇਕੱਲਾ ਸੀਡ ਨਹੀਂ ਵੇਚਦਾ, ਮੇਰੇ ਨਾਲ ਜਿੰਨੇ ਫਾਰਮਰ ਜੁੜੇ ਹੈ ਉਹਨਾਂ ਨਾਲ ਮੈਂ ਕਦੇ ਵੀ ਇਹ ਨਹੀਂ ਹੋਇਆ ਵੀ ਆਹ ਬਈ ਬੀ ਵੇਚਤਾ, ਪੈਸੇ ਜੇਬ 'ਚ ਪਾ ਲਏ ਤੇ ਖਹਿੜਾ ਛੱਡਤਾ। ਹੁਣ ਉਹਨਾਂ ਲਈ ਇਹ ਖੇਤੀ ਨਵੀਂ ਹੈ। ਕਣਕ ਝੋਨਾ ਸਾਰੀ ਦੁਨੀਆ ਕਰਦੀ ਹੈ, ਉਹਦੇ ਸਾਰੇ ਦੇ ਸਾਰੇ ਮਾਸਟਰ ਹੈ, PhD ਹੈ, ਸਾਡੇ ਬਾਪੂ ਵਰਗੇ, ਤਾਏ ਚਾਚੇ ਸਾਰੇ ਪੰਜਾਬ ਦੇ ਫਾਰਮਰ, ਪਰ ਇਹ ਨਵੀਂ ਚੀਜ਼ ਹੈ, ਉਹਦੇ ਬਾਰੇ ਦੱਸਣਾ ਪਊਗਾ। ਮੈਂ ਸਾਲ ਭਰ ਉਹਨਾਂ ਨੂੰ ਫ੍ਰੀ ਐਜ਼ ਏ ਟ੍ਰੇਨਿੰਗ ਮੰਨ ਲਓ ਉਹਨੂੰ ਤੁਸੀਂ ਜਾਂ ਗਾਈਡੈਂਸ ਮੰਨ ਲਓ, ਇੱਕ ਇੱਕ ਚੀਜ਼ ਬਾਰੇ ਦੱਸੀਦਾ ਅਗਲੇ ਨੂੰ। ਇੱਥੋਂ ਤੱਕ ਕਿ ਕੁਝ ਫਾਰਮਰ ਇਹੋ ਜਿਹੇ ਵੀ ਹੈ ਦੂਰ ਨੇੜੇ ਦੇ, ਜਿਨ੍ਹਾਂ ਦੇ ਬਈ ਕਹਿੰਦੇ ਅਸੀਂ ਯਾਰ ਜ਼ਿਆਦਾ ਲਾਉਣਾ, ਸਾਡੇ ਨਾਲ ਹੈਲਪ ਕਰਾ, ਤੇ ਉਹਨਾਂ ਦੇ ਜਾ ਕੇ ਵੀ ਦੱਸ ਕੇ ਆਈਦਾ ਬਈ ਇਸ ਤਰ੍ਹਾਂ ਵੱਟਾਂ ਪਾਉਣੀਆਂ, ਇੰਨੀ ਦੂਰੀ ਤੇ ਲਾਉਣਾ, ਐਂ ਬੀਜ ਸੋਧਣਾ, ਆਹ ਤਰੀਕਾ, ਹਨਾ। ਉਹ ਚੀਜ਼ਾਂ ਦਾ ਚਲੋ ਕੋਈ ਬੰਦਾ ਚਾਰਜ ਕਰਦਾ ਤਾਂ ਉਹ ਜਾਇਜ਼ ਰੇਟ ਹੀ ਹੁੰਦੇ ਆ, ਹਨਾ। ਤੇ ਮਤਲਬ ਵਧੀਆ ਬਾਈ, ਚੰਗੇ ਮੁਨਾਫੇ ਵਾਲੀ ਅਸਲ ਕਰਕੇ ਪਤਾ ਲੱਗੂ। ਪਰ ਫਿਰ ਵੀ ਕੋਈ ਵੀ ਬੰਦਾ ਚੈਨਲ ਤੇ ਵੀਡੀਓ ਦੇਖਦਾ ਤਾਂ ਉਹ ਮੇਰੀ ਇਹ ਕੋਸ਼ਿਸ਼ ਆ ਵੀ ਕੋਈ ਵੀ ਕੰਮ ਥੋੜ੍ਹੇ ਤੋਂ ਸ਼ੁਰੂ ਕਰਨਾ ਚਾਹੀਦਾ, ਤਜਰਬਾ ਆ ਗਿਆ ਫਿਰ ਜਿੰਨਾ ਮਰਜ਼ੀ ਕਰ ਲਓ। ਹੁਣ ਕਈ ਫਾਰਮਰ ਕਾਲ ਕਰਦੇ ਆ, ਬਾਈ ਜੀ ਐਤਕੀ ਯਾਰ ਬੀਜ ਦੇ ਦਿਓ। ਮੈਂ ਕਿਹਾ ਬਾਈ ਲੈ ਜਾਓ।
ਬਈ ਐਤਕੀ ਫਿਰ ਹਲਦੀ ਦਾ ਪੰਗਾ ਲਵਾਂਗੇ। ਮੈਂ ਕਿਹਾ ਬਈ ਮੈਂ ਤੈਨੂੰ ਬੀਜ ਨਹੀਂ ਦਿੰਦਾ। ਕਹਿੰਦਾ ਯਾਰ ਕਿਉਂ? ਮੈਂ ਕਿਹਾ ਬਾਈ ਜੀ ਪੰਗਾ ਨਹੀਂ ਸਾਡੀ ਖੇਤੀ, ਸਾਡੇ ਬਾਬੇ ਨਾਨਕ ਦੀ ਖੇਤੀ ਹੈ। ਉਹਨਾਂ ਨੇ ਕਿਹਾ ਸੀ ਉੱਤਮ ਖੇਤੀ ਮੱਧਮ ਵਪਾਰ ਨਿਖੇਧ ਜਾ ਕੇ ਬੜੀ ਉੱਤਮ ਹੈ, ਇਹਦੀ ਜੇ ਆਪਾਂ ਇਹਦੀ ਕਦਰ ਕਰਾਂਗੇ ਆਪਣੀ ਕਦਰ ਕਰੂਗੀ, ਹਨਾ। ਬਹੁਤਾ ਕਹੀਏ ਬਹੁਤਾ ਹੋਏ, ਜੋ ਚੰਗਾ ਸੋਚ ਲਓਗੇ ਚੰਗਾ ਦੇ ਦੂਗੀ। ਜੇ ਇਹਨੂੰ ਆਪਾਂ ਆਮ ਹੀ ਫਾਰਮਰ ਮੈਂ ਸੁਣਦਾ ਹੁੰਦਾ ਫਸਲ ਸਿੱਟਣ ਜਾਂਦੇ ਆ ਯਾਰ, ਸਿੱਟਾਂਗੇ ਤਾਂ ਫਿਰ ਅਗਲਾ ਭਾਅ ਲਾਊਗਾ। ਸਿੱਟਣਾ ਬੰਦ ਕਰੋ, ਵੇਚਣਾ ਸ਼ੁਰੂ ਕਰੋ। ਆਪਣੀ ਚੀਜ਼ ਹੈ, ਜੇ ਇਹਦੀ ਆਪਾਂ ਕਦਰ ਕਰਾਂਗੇ ਤਾਂ ਦੂਜਾ ਕਰੂਗਾ। ਆਪਾਂ ਕਿਸੇ ਤੋਂ ਆਸ ਤਾਂ ਕਰ ਸਕਦੇ ਹਾਂ ਜੇ ਆਪਾਂ ਪਹਿਲਾਂ ਇਹਦੀ ਰਿਸਪੈਕਟ ਕਰਦੇ ਹਾਂ।
ਤਾਂ ਬਾਈ ਜੀ, ਜੇ ਪਿਛਲੀ ਵਾਰੀ ਦੀ ਗੱਲ ਕਰੀਏ ਤਾਂ ਕਿੰਨਾ ਰਕਬਾ ਤੁਹਾਡੇ ਕੋਲੇ ਸੀਗਾ ਹਲਦੀ ਦਾ, ਕਿੰਨਾ ਬੀਜ ਵੇਚਤਾ ਹੋਊਗਾ, ਕਿੰਨਾ ਊਂ ਵੇਚਤੀ ਹੋਊਗੀ ਹਲਦੀ?
ਬਈ ਪਿਛਲੇ ਗੇੜੇ ਆਪਣੇ ਕੋਲੇ 1 ਕਿੱਲਾ ਸੀਗਾ, 7 ਕੁ ਕਨਾਲਾਂ ਵਾਹਣ ਸੀਗਾ ਪਿਛਲੇ ਗੇੜੇ। ਤੇ ਬਈ ਬਾਹਲਾ ਲਿਖਤ ਪੜ੍ਹਤ 'ਚ ਨਹੀਂ ਪਏ ਵੀ ਮੋਸਟਲੀ ਅਸੀਂ ਇੱਕ ਨਾ ਐਂ ਕਰ ਲਿਆ, ਕੈਟਾਗਰਾਈਜ਼ ਕਰ ਲਿਆ ਸੀਗਾ ਵੀ ਕੁਛ ਇੰਨੇ ਪਰਸੈਂਟ ਸੀਡ ਵੇਚਣਾ, ਕਿਉਂਕਿ ਜੇ ਅਸੀਂ ਸਾਰੇ ਦਾ ਸਾਰਾ ਸੀਡ ਵੇਚਦੇ ਸੀ ਤਾਂ ਸਾਨੂੰ ਸਮੱਸਿਆ ਇਹ ਆਉਣੀ ਸੀ, ਪ੍ਰੋਸੈਸਿੰਗ ਨਹੀਂ ਹੋ ਪਾਉਣੀ ਸੀਗੀ। ਵੀ ਤਾਂ ਹਲੇ ਵੀ ਮੇਰੇ ਕੋਲ ਡਿਮਾਂਡ ਆ, ਪਰ ਮੈਂ ਮਨਾ ਕਰਤਾ, ਮੈਂ ਕਿਹਾ ਵੀ ਸਾਡਾ ਸੀਡ ਸੇਲ ਹੋ ਚੁੱਕਿਆ, ਅਸੀਂ ਹੋਰ ਸੀਡ ਨਹੀਂ ਦੇ ਸਕਦੇ ਕਿਸੇ ਨੂੰ। ਅੱਜ ਲਾਸਟ ਕਸਟਮਰ ਮੇਰੇ ਕੋਲ ਆਏ ਸੀਗੇ, ਉਹ ਸੰਗਰੂਰ ਕੋਲੇ ਪਿੰਡ ਆ ਬਨੇੜਾ, ਬੇਨੜਾ ਪਿੰਡ ਸ਼ਾਇਦ, ਧੂਰੀ ਦੇ ਨਾਲ ਹੀ ਆ ਜਮਾਂ। ਤੇ ਉਹ ਸਵੀਡਨ ਤੋਂ ਆਏ ਆ ਬਾਹਰੋਂ, ਔਰ ਇੱਥੇ ਕਹਿੰਦੇ ਅਸੀਂ ਖੇਤੀ ਕਰਨਾ ਚਾਹੁੰਦੇ ਹਾਂ, ਕਹਿੰਦੇ ਤੁਹਾਡੀ ਵੀਡੀਓ ਦੇਖੀ ਸੀ ਤੇ ਅਸੀਂ ਖੇਤੀ ਦਾ ਬਦਲ ਕਰਨਾ, ਹਲਦੀ ਦਾ ਸੀਡ ਲੈ ਕੇ ਗਏ ਆ ਉਹ, ਹਨਾ। ਤੇ ਬਾਕੀ ਕੁਛ ਅਸੀਂ ਰੱਖ ਲਿਆ ਜੀ, ਪ੍ਰੋਸੈਸ ਕਰਾਂਗੇ। ਹੁਣ ਜਿਵੇਂ ਪ੍ਰੋਸੈਸਿੰਗ ਦਾ ਹਲੇ ਸਮੇਂ ਦਾ ਕੀ ਸਿਸਟਮ ਹੁੰਦਾ ਵੀ ਧੁੱਪਾਂ ਨਹੀਂ ਹਲੇ ਲੱਗ ਰਹੀਆਂ, ਮੌਸਮ ਐਤਕੀ ਬਹੁਤ ਗੜਬੜ ਹੈ, ਹਨਾ, ਹੁਣ ਵੀ ਕਿਵੇਂ ਹੋਇਆ ਪਿਆ। ਜਦੋਂ ਪੂਰਾ ਟੈਂਪਰੇਚਰ 45 ਡਿਗਰੀ ਹੋ ਜਾਊਗਾ, ਫੁੱਲ ਧੁੱਪ ਲੱਗੂਗੀ, ਉਦੋਂ ਅਸੀਂ ਇਹਨੂੰ ਸਟੀਮ ਕਰਾਂਗੇ। ਸਟੀਮ ਕਰਨ ਤੋਂ ਬਾਅਦ ਇਹਨੂੰ ਸੁਕਾਵਾਂਗੇ ਅਸੀਂ, ਸੁਕਾਉਣ ਤੋਂ ਬਾਅਦ ਪੀਸੀ ਜਾਊਗੀ। ਹੁਣ ਇਹਦੇ 'ਚ ਬਾਈ ਜੀ ਦੋ ਚੀਜ਼ਾਂ ਚੱਲਦੀਆਂ ਹੈਗੀਆਂ ਵੀ ਜਿਹੜੀ ਹਲਦੀ ਨੂੰ ਪ੍ਰੋਸੈਸਿੰਗ ਕਰਨ ਦਾ ਜਿਹੜਾ ਤਰੀਕਾ ਚੱਲ ਰਿਹਾ ਨਾ ਮਾਰਕੀਟ 'ਚ ਜਾਂ ਲੋਕਾਂ 'ਚ ਜਾਂ ਆਮ ਫਾਰਮਰ ਲਾ ਲਓ ਹੋਰ ਕਰ ਰਹੇ ਆ, ਉਹ ਤਰੀਕਾ ਸਹੀ ਨਹੀਂ। ਕੀ ਕਰ ਰਹੇ ਆ ਵੀ ਹਲਦੀ ਨੂੰ ਪ੍ਰੋਸੈਸ ਕਰਨ ਲਈ ਆਮ ਹੀ ਪ੍ਰਚਲਿਤ ਹੈ ਜੀ, ਹਲਦੀ ਉਬਾਲ ਲਈ, ਉਬਾਲ ਕੇ ਸੁਕਾ ਲਈ ਤੇ ਸੁਕਾ ਕੇ ਪੀਸ ਲਈ, ਪਰ ਉਹ ਸਹੀ ਨਹੀਂ। ਉਹ ਹਲਦੀ ਨਹੀਂ ਗੀ, ਉਹ ਸਿਰਫ ਇੱਕ ਰੰਗਦਾਰ ਪਾਊਡਰ ਹੈ। ਕਿਉਂ ਹੈ? ਕਿਉਂਕਿ ਇੱਥੇ ਸਾਡੇ ਮਾਲਵੇ ਵਾਲੇ ਏਰੀਏ ਨਾ ਸਾਡੇ ਪਹਿਲਾਂ ਬਜ਼ੁਰਗ ਪੁਰਾਣੇ ਪੋਸਤ ਪੂਸਤ ਖਾਂਦੇ ਸੀਗੇ, ਭੁੱਕੀ ਪੋਸਤ ਇੱਧਰ ਪਹਿਲਾਂ ਪੁਰਾਣੇ ਸਮਿਆਂ 'ਚ ਆਮ ਹੁੰਦਾ ਸੀ। ਉਹ ਕੀ ਕਰਦੇ ਸੀਗੇ ਵੀ ਜਿਹੜੇ ਕਈ ਬੰਦੇ ਉਹਨੂੰ ਭਿਉਂ ਲੈਂਦੇ ਸੀ, ਭਿਉਂ ਕੇ ਉਹਨੂੰ ਉਬਾਲ ਲੈਂਦੇ ਸੀ, ਉਬਾਲ ਕੇ ਉਹਦਾ ਅਸਰ ਸਾਰਾ ਆ ਜਾਂਦਾ ਸੀ, ਪਾਣੀ 'ਚੋਂ ਪੀ ਲੈਂਦੇ ਸੀ ਉਹ, ਐਜ਼ ਉਹਨਾਂ ਦਾ ਉਹ ਨਸ਼ਾ ਕੁਛ ਲਾ ਲਓ, ਹਨਾ। ਉਹਦਾ ਕੀ ਸਿਸਟਮ ਹੈ ਹੁਣ ਹਲਦੀ ਦਾ ਬਈ, ਜਦੋਂ ਹਲਦੀ ਨੂੰ ਤੁਸੀਂ ਉਬਾਲ ਲਿਆ, ਸਾਰਾ ਜਿਹੜਾ ਉਹਦਾ ਅਸਰ ਹੈ ਉਹਨੂੰ ਕਰਕੂਮਿਨ ਕਹਿੰਦੇ ਆ, ਜਿਹੜਾ ਉਹਦਾ ਗੁਣ ਹੁੰਦਾ ਹੈਗਾ ਕੁਦਰਤੀ, ਉਹ ਸਾਰਾ ਅਸਰ ਆ ਗਿਆ ਪਾਣੀ 'ਚ ਤੇ ਪਾਣੀ ਡੋਲਤਾ, ਪਿੱਛੇ ਬਚਿਆ ਰੰਗਦਾਰ ਪਾਊਡਰ, ਕਿਉਂਕਿ ਉਹ 'ਚ ਗੁਣ ਹੀ ਹੈ ਨਹੀਂ। ਜਦੋਂ ਹਲਦੀ ਨੂੰ ਕਦੇ ਵੀ ਉਬਾਲਣਾ ਨਹੀਂ ਗਾ ਕਿਸੇ ਫਾਰਮਰ ਨੇ, ਜੇ ਕੋਈ ਬੀਜੀ ਹੈ ਕਿਸੇ ਨੇ ਘਰ ਲਈ, ਘਰੇਲੂ ਬਗੀਚੀ ਹੈ ਕਿਸੇ ਨੇ, ਕਨਾਲ ਦੋ ਕਨਾਲ ਹੈ, ਜੇ ਪ੍ਰੋਸੈਸਿੰਗ ਕਰਨੀ ਹੈ ਤਾਂ ਉਹਨੂੰ ਹਮੇਸ਼ਾ ਸਟੀਮ ਕਰਨਾ।
ਕਿਉਂਕਿ ਮੰਨ ਲਓ ਆਪਾਂ ਇੱਕ ਕੜਾਹਾ ਲੈ ਲਿਆ, ਜੇ ਆਪਾਂ ਘਰੇ ਸਟੀਮ ਕਰਨ ਦਾ ਮੈਂ ਤਰੀਕਾ ਦੱਸ ਦਿੰਦਾ। ਕੜਾਹਾ ਲੈ ਲਿਆ, ਉਹਦੇ ਉੱਤੇ ਚਾਲੀਆਂ ਰੱਖ ਲਓ ਜਾਂ ਕੋਈ ਸਰੀਏ ਰੱਖ ਲਓ, ਕੋਈ ਵੀ ਚੀਜ਼ ਲੱਕੜ ਦੀਆਂ ਰੱਖ ਲਓ ਤੁਸੀਂ, ਹਨਾ, ਡਾਂਗਾਂ ਉੱਤੇ ਜਾਲੀ ਵਾਲੇ ਜਿਹੜੇ ਗੱਟੇ ਹੁੰਦੇ ਹੈਗੇ, ਗੰਢਿਆਂ ਵਾਲੇ, ਪਿਆਜ਼ ਵਾਲੇ, ਉਹਦੇ 'ਚ ਹਲਦੀ ਪਾ ਕੇ ਉੱਪਰ ਰੱਖ ਲਓ। ਉੱਪਰੋਂ ਦੀ ਉਹਦੇ ਕੋਈ ਮੋਮਜਾਮਾ ਦੇ ਦਿਓ, ਥੱਲੋਂ ਅੱਗ ਬਾਲੋਗੇ, ਜਿਹੜੀ ਸਟੀਮ ਭਾਫ ਹੋਊਗੀ ਉਹਦੇ ਵਿੱਚ ਦੀ ਨਿਕਲੂਗੀ, ਉੱਪਰ ਭਾਫ ਬਣ ਗਈ। ਉਹ ਤੁਸੀਂ ਅੱਧਾ ਘੰਟਾ ਜਾਂ ਜਿੰਨੀ ਕੁ ਅੱਗ ਬਾਲੀ ਆ ਉਸ ਹਿਸਾਬ ਨਾਲ 40 ਮਿੰਟ ਤੁਸੀਂ ਉਹਨੂੰ ਦੇਖ ਲਿਓ, ਇਹ ਪੋਲੀ ਹੋ ਜੂ। ਜਦੋਂ ਪੋਲੀ ਹੋ ਗਈ, ਮੰਨ ਲਓ ਸਟੀਮ ਹੋ ਚੁੱਕੀ ਆ, ਉਹਨੂੰ ਤੁਸੀਂ ਕੱਢ ਕੇ ਧੁੱਪੇ ਸੁਕਾ ਲਓ। ਉਹਦਾ ਮੰਨ ਲਓ ਅਸਰ ਨਹੀਂ ਨਾ ਨਿਕਲਿਆ, ਕਿਉਂਕਿ ਉਹ ਪਾਣੀ 'ਚ ਹੀ ਨਹੀਂ ਪਾਈ ਆਪਾਂ, ਪਾਣੀ ਥੱਲੇ ਉਬਲਿਆ, ਇਕੱਲੀ ਭਾਫ ਉਹਦੇ 'ਚ ਗਈ, ਉਹਦੇ 'ਚ ਜੋ ਕੁਝ ਸੀਗਾ ਸਾਰਾ ਉਹਦੇ ਵਿੱਚ ਹੀ ਰਹਿ ਗਿਆ। ਫੇਰ ਉਹਨੂੰ ਪੀਸੋਗੇ, ਉਹ ਫੇਰ ਉਹ ਗੁਣਕਾਰੀ ਆ। ਆਪਾਂ ਕਹਿੰਦੇ ਸੀ ਵੀ ਹਲਦੀ ਆ ਜਿਹੜੀ ਸਾਡੇ ਘਰ ਦਾ ਡਾਕਟਰ ਹੈ, ਹਲਦੀ ਨੂੰ ਐਂਟੀਬਾਇਓਟਿਕ ਮੰਨਿਆ ਗਿਆ। ਜੇ ਹਲਦੀ ਐਂਟੀਬਾਇਓਟਿਕ ਆ ਤਾਂ ਫੇਰ ਆਪਾਂ ਡਾਕਟਰਾਂ ਤੋਂ ਐਂਟੀਬਾਇਓਟਿਕ ਇੰਜੈਕਸ਼ਨ ਕਿਉਂ ਲਵਾ ਰਹੇ ਹਾਂ? ਇਹਦਾ ਕਾਰਨ ਇਹੀ ਹੈ ਵੀ ਜਿਹੜੀ ਆਪਾਂ ਖਾ ਰਹੇ ਉਹ ਹਲਦੀ ਹੈ ਹੀ ਨਹੀਂ। ਇਹ ਨੀ ਗਾ ਆਪਾਂ ਕਹਿੰਦੇ ਨੇ ਯਾਰ ਫਲਾਨੇ ਇਹ ਚੀਜ਼ਾਂ 'ਚ ਮਿਲਾਵਟ ਹੁੰਦੀ ਹੈ, ਇਹ 'ਚ ਮਿਲਾਵਟ ਨਹੀਂ, ਇਹਦੀ ਪ੍ਰੋਸੈਸਿੰਗ ਦਾ ਢੰਗ ਵੀ ਹੁੰਦਾ। ਮਿਲਾਵਟ ਤਾਂ ਅਲੱਗ ਮੈਟਰ ਆ ਗਿਆ, ਕਿਸੇ ਨੇ ਮਿਲਾਵਟ ਕਰਕੇ ਵੇਚਤੀ, ਕੁਛ ਕਰਤਾ, ਹਨਾ। ਪਰ ਇਹ ਜਦੋਂ ਆਪਾਂ ਬਣਾਈ ਨਹੀਂ ਸਹੀ, ਜਿਹੜੇ ਇਹਦੇ ਗੁਣ ਸੀ ਉਹੀ ਕੱਢਤੇ ਆਪਾਂ ਪਾਣੀ ਵਿੱਚ ਦੀ, ਹਨਾ। ਸੋ ਇਹਨਾਂ ਚੀਜ਼ਾਂ ਦਾ ਧਿਆਨ ਦੇਣ ਦੀ ਲੋੜ ਹੈ ਵੀ ਹਲਦੀ ਨੂੰ ਪ੍ਰੋਸੈਸ ਕਿਵੇਂ ਕਰਨਾ। ਹੁਣ ਆਪਾਂ ਪ੍ਰੋਸੈਸ ਕਰਦੇ ਹਾਂ ਬਾਈ ਜੀ, ਹੁਣ ਆਪਾਂ ਨੂੰ ਜਿਹੜੇ ਕਸਟਮਰ ਜੁੜੇ ਹੋਏ ਆ ਉਹ ਉਡੀਕਦੇ ਰਹਿੰਦੇ ਆ ਵੀ ਬਾਈ ਹਲਦੀ ਉਹ ਤੋਂ ਮੰਗਾਵਾਂਗੇ।
ਤਾਂ ਜੇਕਰ ਕੋਈ ਕਿਸਾਨ ਭਰਾ ਕਰਦਾ, ਮੰਨ ਲਓ ਉਹਨੇ ਕਨਾਲ ਤੋਂ ਸ਼ੁਰੂ ਕਰ ਲਿਆ, ਤਾਂ ਕੀ ਸਮਝਦੇ ਹੋ ਵੀ ਫਾਇਦੇ ਦਾ ਸੌਦਾ ਹੈਗਾ, ਵੇਚ ਵੱਟ ਲੂਗਾ, ਚੰਗਾ ਕਮਾ ਲੂਗਾ?
ਪੂਰਾ ਹੀ ਫਾਇਦੇ ਦਾ ਬਈ। ਕਨਾਲ ਨੂੰ ਤਾਂ ਜ਼ਿਮੀਂਦਾਰ ਗਿਣਦਾ ਹੀ ਕੁਛ ਨਹੀਂ, ਕਨਾਲ ਤਾਂ ਪਾਸੇ ਵਿਹਲੀ ਪਈ ਰਹਿ ਜਾਂਦੀ ਹੈ। ਇੱਧਰ ਉਹ ਨਿਗਾਹ ਮਾਰਾਂਗੇ ਨਾ ਜਦੋਂ ਆਪਾਂ ਕਰ ਹਟੇ ਵੀਡੀਓ, ਤੇ ਉਹਦੇ ਨਾਲ ਨਾਲ ਨਹਿਰ ਦੇ ਕਿੰਨਾ ਥਾਂ ਊਂ ਹੀ ਵਿਹਲਾ ਪਿਆ, ਇਹ ਕਿਸੇ ਜ਼ਿਮੀਂਦਾਰ ਦਾ ਹੀ ਹੈ। ਕਨਾਲ ਨੂੰ ਨਹੀਂ ਕੋਈ ਗਿਣਦਾ। ਹਾਂ, ਕਿਸੇ ਨੂੰ ਤੁਸੀਂ ਇੱਕ ਕਿੱਲਾ ਬਜਾਤੀ, ਉਹਨੂੰ ਵੇਚਣ 'ਚ ਪ੍ਰੋਬਲਮ ਆ ਗਈ, ਉਹਦੀ ਘਰੇ ਪਈ ਰਹਿ ਗਈ, ਤਾਂ ਉਹ ਫਿਰ ਘਰ ਦੇ ਉਹਨੂੰ ਗਾਲਾਂ ਕੱਢਣਗੇ, ਉਹ ਆਪਾਂ ਨੂੰ ਕੱਢਣਗੇ, ਇਹਨਾਂ ਦੇ ਚੈਨਲ ਮਗਰ ਲੱਗ ਕੇ ਅਸੀਂ ਲਾਈ ਸੀ। ਸੋ ਲਾਓ ਹੀ ਕਨਾਲ, ਕਨਾਲ 'ਚੋਂ ਤੁਹਾਨੂੰ ਨਾ ਕੋਈ ਘਾਟਾ ਪਵੇ, ਨਫਾ ਹੋ ਜਾਊਗਾ, ਕਿਉਂਕਿ 10 ਗੁਣਾ ਝਾੜ ਹੋਣਾ। ਤੁਸੀਂ ਜੇ ਬਾਈ ਸੰਭਾਲੀ ਨਹੀਂ ਤਾਂ ਮੈਂ ਕੁਛ ਨਹੀਂ ਕਹਿ ਸਕਦਾ। ਊਂ ਇਹਦਾ ਤੁਸੀਂ 9-10 ਕੁਇੰਟਲ ਆ ਗਈ, ਅਗਲੇ ਸਾਲ 2 ਕਨਾਲਾਂ ਬੀਜਣੀਆਂ, ਵਿੱਚੋਂ ਆਪਾਂ ਆਪਦਾ 2 ਕੁਇੰਟਲ ਬੀਜ ਬੀਜ ਲਿਆ, 7 ਬਚ ਗਿਆ, 7 ਨੂੰ ਵੇਚ ਲਓ ਬਾਈ। ਜੇ ਤੁਹਾਡਾ ਸੀਡ ਦੇ ਤੌਰ ਤੇ ਵਿਕ ਗਈ ਤਾਂ 70,000 ਛੱਡ ਗਈ, ਕਨਾਲ 70,000 ਤਾਂ ਨਹੀਂ ਕਿਤੇ ਛੱਡਦੀ। ਹੋਰ ਹਲਦੀ ਹੈ ਇਕੱਲੀ ਜਿਹੜੀ ਛੱਡ ਜਾਂਦੀ ਹੈ, ਨਾਲੇ ਬੀਜ ਬਚ ਗਿਆ।
ਕੱਲੀ ਹਲਦੀ ਤੁਹਾਨੂੰ ਇੱਕ ਕਨਾਲ ਦੇ ਵਿੱਚੋਂ 70,000 ਰੁਪਈਆ ਛੱਡ ਸਕਦੀ ਹੈ, ਇੱਕ ਕਨਾਲ, ਸਿਰਫ ਇੱਕ ਕਨਾਲ, ਜਿਹੜੀ ਕਿਤੇ ਉਹੀ ਖੱਲ ਖੁੰਝੇ ਦੇ ਵਿੱਚ ਵਿਹਲੀ ਪਈ ਰਹਿ ਜਾਂਦੀ ਹੈ ਇੰਨੀ ਕੁ ਥਾਂ ਤਾਂ। ਪਰ ਜੇਕਰ ਅਸੀਂ ਆਹ ਖੇਤੀ ਨੂੰ ਅਪਣਾ ਲੈਂਦੇ ਹਾਂ ਤਾਂ ਮੈਨੂੰ ਲੱਗਦਾ ਵਧੀਆ ਫਾਇਦੇ ਦਾ ਸੌਦਾ ਹੈ। ਤਾਂ ਬਾਈ ਜੀ, ਜੇ ਆਪਾਂ ਗੱਲ ਕਰੀਏ ਤਾਂ ਕਿੰਨੇ ਚਿਰ ਦੀ ਖੇਤੀ ਹੈ, ਕਿੰਨੇ ਚਿਰ 'ਚ ਤਿਆਰ ਹੋ ਜਾਂਦੀ ਹੈ?
ਇਹਦੇ 'ਚ ਬਾਈ ਦੋ ਚੀਜ਼ਾਂ ਪ੍ਰਚਲਿਤ ਹੈ। ਆਮ ਜਿਹੜੇ ਇਹਨੂੰ ਫਾਰਮਰ ਜਾਂ ਕੋਈ ਵੀ ਬੰਦਾ ਗੱਲ ਕਰਦਾ ਜਦੋਂ ਹਲਦੀ ਤੇ ਇਹਨੂੰ ਸਾਲ ਦੀ ਖੇਤੀ ਮੰਨਦੇ ਆ, ਪਰ ਬਈ ਮੈਂ ਇਹਨੂੰ ਸਾਲ ਦੀ ਖੇਤੀ ਨਹੀਂ ਮੰਨਦਾ। ਉਹਦਾ ਇੱਕ ਕਾਰਨ ਹੈ। ਹੁਣ ਤੁਸੀਂ ਦੇਖੋ ਸਾਰੇ ਫਾਰਮਰ ਹੈ ਜਿਨ੍ਹਾਂ ਨੇ ਨਵੀਂ ਇਸ ਸਾਲ ਹਲਦੀ ਲਾਈ ਹੈ ਤਾਂ ਕਣਕ ਤੋਂ ਬਾਅਦ ਲਾਈ ਹੈ। ਮੰਨ ਲਓ ਹੁਣ ਆਪਾਂ ਬਿਜਾਨ ਕਰ ਰਹੇ ਹਾਂ ਅੱਜ, ਇਹ 15 ਜਨਵਰੀ ਨੂੰ ਹਲਦੀ ਪੱਟੀ ਜਾਊਗੀ। ਆਪਾਂ ਪੱਟਣ ਵੇਲੇ ਵੀਡੀਓ ਕਰਾਂਗੇ, ਦੱਸਾਂਗੇ ਵੀ ਕੀ ਝਾੜ ਆ, ਪੱਟ ਕੇ ਗੰਢੀਆਂ ਐ ਦਿਖਾ ਕੇ ਆਪਾਂ ਪਾਵਾਂਗੇ, ਠੀਕ ਹੈ। ਪਿਛਲੇ ਸਾਲ ਵੀ ਪਾਈਆਂ, ਹੋਰ ਚੈਨਲਾਂ ਤੇ ਪਈਆਂ।
ਹਲਦੀ 15 ਜਨਵਰੀ ਨੂੰ ਪੱਟੀ ਗਈ, 5 ਦਿਨ ਦਿੱਤੇ ਵਾਹਣ ਤਿਆਰ ਕਰਨ ਨੂੰ, 20 ਜਨਵਰੀ ਨੂੰ ਇਹ 'ਚ ਗੰਢਾ ਲਾ ਦਿਓ। 20 ਜਨਵਰੀ ਦਾ ਲੱਗਿਆ ਗੰਢਾ ਮਈ 'ਚ ਪੱਟਿਆ ਜਾਊਗਾ। ਤੇ ਗੰਢੇ ਦਾ ਜਿਹੜਾ ਝਾੜ ਹੈ ਬਾਈ ਜੀ, ਉਹ 200 ਕੁਇੰਟਲ ਹੈ। ਮੈਂ ਕਹਿਣਾ ਤੁਸੀਂ 200 ਛੱਡੋ, 100 ਕੁਇੰਟਲ ਗੰਢਾ ਨਿਕਲਿਆ। 100 ਕੁਇੰਟਲ ਗੰਢਾ ਜੇ ਆਪਾਂ 20 ਰੁਪਏ ਵੇਚਦੇ ਹਾਂ, 2 ਲੱਖ ਰੁਪਏ ਦਾ ਗੰਢਾ ਕੱਢ ਲਿਆ। 60,000 ਰੁਪਏ, 70,000 ਖਰਚਾ ਕੱਢ ਦੋ, ਤਾਂ ਵੀ 1.25 ਲੱਖ ਰੁਪਇਆ ਗੰਢਾ ਛੱਡ ਜੂਗਾ।
ਬਿਲਕੁਲ, ਸਾਡੇ ਕਿਸਾਨ ਭਰਾ, ਸਾਡੇ ਖਾਸ ਕਰਕੇ ਨੌਜਵਾਨ ਕਿਸਾਨ ਭਰਾਓ, ਬੜੇ ਸਿਆਣੇ ਹੋ, ਬੜੇ ਤਜਰਬੇਕਾਰ ਹੋ। ਅੰਕੜੇ ਜੇ ਬਾਈ ਆਪਦੀ ਜ਼ਬਾਨੋਂ ਨਾ ਵੀ ਦੱਸੋ ਤਾਂ ਇੱਥੇ ਅੰਦਾਜ਼ਾ ਲਾਇਆ ਜਾ ਸਕਦਾ ਹੈ ਵੀ ਚੰਗੀ ਵਧੀਆ ਕਮਾਈ ਹੈ ਜਿਹੜੀ ਤੁਸੀਂ ਉਹ ਕਰ ਸਕਦੇ ਹੋ, ਤੇ ਇਹ ਵੀ ਨਹੀਂ ਵੀ ਤੁਹਾਡਾ ਵਾਹਣ ਵਿਹਲਾ ਰਹਿ ਜੂਗਾ, ਤੇ ਇਹ ਸਾਲ ਦੀ ਫਸਲ ਵੀ ਨਾ ਮੰਨਿਓ ਇਸ ਨੂੰ। ਤਾਂ ਕੀ ਸਮਝਦੇ ਹੋ ਬਾਈ, ਕੋਈ ਹੋਰ ਹਲਦੀ ਦੇ ਨਾਲ ਜਾਣਕਾਰੀ ਜਿਹੜੀ ਤੁਸੀਂ ਸਮਝਦੇ ਹੋ ਵੀ ਰਹਿ ਗਈ ਆਪਾਂ ਆਪਣੇ ਕਿਸਾਨ ਭਰਾਵਾਂ ਨੂੰ? ਅੱਜ ਨਾ ਆਪਾਂ A to Z ਵਾਲੀ ਗੱਲ ਕਰਨੀ ਹੈ ਵੀ ਸਿਰਾ ਲਾ ਦੇਣਾ, ਵੀ ਜੇ ਇੱਕ ਵਾਰੀ ਤੁਹਾਡੀ ਵੀਡੀਓ ਇਹ ਵੇਖ ਲੈਣ ਕਿਸਾਨ ਭਰਾ ਤੇ ਉਹਨੂੰ ਹਲਦੀ ਵਾਲੀ ਵੀਡੀਓ ਹੋਰ ਨਾ ਲੱਭਣੀ ਪਵੇ, ਇੱਥੇ ਆ ਕੇ ਉਹਦਾ ਮਤਲਬ ਦੀ ਭਾਲ ਖਤਮ ਹੋ ਜੇ।
ਸੌਖਾ ਹੀ ਹੈ ਬਈ, ਤੁਹਾਨੂੰ ਸਾਰੀਆਂ ਚੀਜ਼ਾਂ ਕਲੀਅਰ ਕਰਤੀਆਂ, ਬੀਜ ਕਿਵੇਂ ਲਾਉਣਾ, ਬੀਜ ਕਿੰਨਾ ਪੈਣਾ ਹੈਗਾ, ਕੀ ਭਾਅ ਬੀਜ ਯੂਨੀਵਰਸਿਟੀ ਵੇਚਦੀ ਹੈ, ਕੀ ਭਾਅ ਫਾਰਮਰ ਵੇਚਦੇ ਹੈ, ਕਿੱਥੋਂ ਕਿੱਥੋਂ ਕਿਹੜੀਆਂ ਵੈਰਾਈਟੀਆਂ ਮਿਲਦੀਆਂ, ਲਾਉਣਾ ਕਿਵੇਂ ਹੈ ਉਹ ਵੀ ਦੱਸਤਾ। ਪੱਟਣ ਦਾ ਤਰੀਕਾ ਹੁਣ ਦੋ ਤਰੀਕੇ ਹੈ, ਜੇ ਤਾਂ ਤੁਸੀਂ ਇਹਨੂੰ ਆਲੂ ਵਾਲੀ ਮਸ਼ੀਨ ਤੁਹਾਡੇ ਹੈਗੀ ਆ ਉਹਦੇ ਨਾਲ ਵੀ ਪੱਟ ਸਕਦੇ ਹੋ, ਤੇ ਜੇ ਮੈਨੂਅਲ ਵੀ ਪੱਟੋਗੇ ਕੋਈ ਬਹੁਤਾ ਮਹਿੰਗਾ ਨਹੀਂ ਪੈਂਦਾ ਗਾ, ਕਹੀਆਂ ਨਾਲ ਇਹ ਪੱਟਿਆ ਜਾਂਦਾ। ਝਾੜ ਕੇ ਇਹਨੂੰ ਜਿਹੜਾ ਰੱਖਣ ਦਾ ਤਰੀਕਾ ਜਾਂ ਰੱਖ ਰਖਾਓ ਸੰਭਾਲ ਰਹਿ ਗਈ ਸੀ ਗੱਲ ਕਰਨ ਵਾਲੀ, ਇਹਨੂੰ ਤੁਸੀਂ ਨਾਰਮਲ ਸ਼ੈੱਡ ਦੇ ਵਿੱਚ ਰੱਖ ਲਓ, ਧੁੱਪੇ ਨਾ ਬਾਹਲਾ ਰੱਖੋ, ਕਿਉਂਕਿ ਧੁੱਪ ਨਾਲ ਜ਼ਿਆਦਾਤਰ ਹਰੇਕ ਫਸਲ ਹੀ ਖਰਾਬ ਹੁੰਦੀ ਹੈ। ਧੁੱਪ ਨਾਲ ਉਹਦਾ ਮੋਇਸਚਰ ਬਿਲਕੁਲ ਖਤਮ ਹੋ ਜਾਊਗਾ। ਤੁਸੀਂ ਮੰਨ ਲਓ 100 ਕੁਇੰਟਲ ਹਲਦੀ ਪੱਟ ਤਾਂ ਲਈ, ਉਹਨੂੰ ਧੁੱਪੇ ਰੱਖਤੀ ਨਹੀਂ, ਫਿਰ ਮੈਂ ਧੁੱਪੇ ਤਾਂ ਸਿੱਟਤੀ ਕਹੂੰਗਾ, ਉਹਦਾ ਰੋਜ਼ ਮੋਇਸਚਰ ਉੱਡਣਾ, ਤੁਹਾਡੀ ਉਹ ਪਹਿਲਾਂ ਹੀ 60 ਕੁਇੰਟਲ ਰਹਿ ਗਈ। ਅਗਲਾ ਕਹਿ ਦੂਗਾ ਬਾਈ ਇੰਨੀ ਸਾਡੇ ਤਾਂ ਹੋਈ ਨਹੀਂ, ਹੋਈ ਤਾਂ ਸੀਗੀ ਪਰ ਸੰਭੀ ਨਹੀਂ। ਉਹਨੂੰ ਸ਼ੈੱਡ ਦੇ ਵਿੱਚ ਰੱਖੋ ਪ੍ਰੋਪਰ, ਉਹਨੂੰ ਝਾੜ ਕੇ ਰੱਖੋ, ਪਾਣੀ ਨਾ ਲਾਓ, ਇਹ ਨਹੀਂ ਵੀ ਉਹਨੂੰ ਧੋ ਲਓ। ਇਹਨੂੰ ਸਾਫ਼ ਉਦੋਂ ਕਰਨਾ ਜਦੋਂ ਤੁਸੀਂ ਪ੍ਰੋਸੈਸ ਕਰਨਾ। ਜਿੰਨਾ ਟਾਈਮ ਸੀਡ ਲਈ ਪਈ ਹੈ, ਇਹਦੇ ਨਾਲ ਜਿਹੜੀ ਨੈਚੁਰਲ ਮਿੱਟੀ ਮਾੜੀ ਮੋਟੀ ਰਹਿ ਗਈ ਉਹ ਪਈ ਰਹਿਣ ਦਿਓ। ਸੋ ਇਹਨੂੰ ਇਸ ਤਰ੍ਹਾਂ ਸੰਭਾਲ ਸਕਦੇ ਹਾਂ। ਜਿਹੜਾ ਸੀਡ ਪਹਿਲਾਂ ਸਿਲ ਹੋ ਗਿਆ ਹੋ ਗਿਆ, ਉਸ ਤੋਂ ਬਾਅਦ ਇਹਦੀ ਗ੍ਰੇਡਿੰਗ ਕਰਕੇ ਇੱਕ ਜਿਹੜੀ ਸੀਡ 'ਚ ਹੈ ਤਾਂ ਤੁਹਾਨੂੰ ਜੇ ਤਾਂ ਫਿੰਗਰ ਹੈ ਫਿੰਗਰ ਵੀ ਲਾ ਸਕਦੇ ਹੋ, ਪਰ ਕੋਸ਼ਿਸ਼ ਇਹ ਕਰੋ ਵੀ ਮਦਰ ਜਿਹੜੀ ਹੈਗੀ ਹੈ ਰੂਟਸ ਉਹਨੂੰ ਤੁਸੀਂ ਐਜ਼ ਏ ਸੀਡ ਯੂਜ਼ ਕਰੋ, ਜਿਹੜੀਆਂ ਫਿੰਗਰ ਹੈ ਉਹਨੂੰ ਤੁਸੀਂ ਪ੍ਰੋਸੈਸਿੰਗ ਵਾਲੇ ਪਾਸੇ ਲੈ ਕੇ ਆਓ, ਕਿਉਂਕਿ ਜਿਹੜੀ ਮਦਰ ਰੂਟਸ ਹੁੰਦੀ ਹੈ ਜੇ ਉਹਨੂੰ ਤੁਸੀਂ ਪ੍ਰੋਸੈਸਿੰਗ 'ਚ ਲੈ ਕੇ ਜਾਓਗੇ ਤਾਂ ਉਹ ਹਾਰਡ ਬਹੁਤ ਹੁੰਦੀ ਹੈ, ਉਹ ਪੀਸਣ ਵੇਲੇ ਬਹੁਤ ਪਰੇਸ਼ਾਨ ਕਰਦੀ ਹੈ, ਮਤਲਬ ਉਹ 'ਤੇ ਟਾਈਮ ਜ਼ਿਆਦਾ ਲੱਗਦਾ, ਉਹਦੀ ਕੁਆਲਿਟੀ ਘੱਟ ਆਉਂਦੀ ਹੈ। ਮਦਰ ਰੂਟਸ ਨੂੰ ਹਮੇਸ਼ਾ ਸੀਡ ਵਾਸਤੇ ਰੱਖੋ। ਉਸ ਤੋਂ ਬਾਅਦ ਜਿਹੜਾ ਤੁਹਾਡੇ ਕੋਲੇ ਘਟਦਾ ਤਾਂ ਰੂਟਸ ਤੁਸੀਂ ਉਹ ਦੂਜੀਆਂ ਫਿੰਗਰਸ ਵੀ ਸੀਡ ਲਈ ਵਰਤ ਸਕਦੇ ਹੋ, ਪਰ ਤੁਸੀਂ ਜਿਹੜੀਆਂ ਮਦਰ ਰੂਟਸ ਨੇ ਉਹਨੂੰ ਐਜ਼ ਏ ਪ੍ਰੋਸੈਸਿੰਗ ਨਾ ਲੈ ਕੇ ਜਾਓ ਕਦੇ ਵੀ।
ਜੀ, ਤਾਂ ਆਹ ਕੰਪਲੀਟ ਜਾਣਕਾਰੀ ਬਾਈ ਜੀ ਨੇ, ਮੈਨੂੰ ਲੱਗਦਾ ਵੀ ਹੁਣ ਤੁਹਾਨੂੰ ਹੋਰ ਕੋਈ ਹਲਦੀ ਬਾਰੇ ਵੀਡੀਓ ਦੇਖਣ ਦੀ ਲੋੜ ਨਹੀਂ ਪੈਣੀ, ਕੰਪਲੀਟ ਜਾਣਕਾਰੀ ਹੈ ਤੁਹਾਨੂੰ ਮਿਲ ਚੁੱਕੀ ਹੈ। ਤੇ ਬਾਈ ਜੀ ਨੇ ਵਾਰ-ਵਾਰ ਆਪਣੇ ਚੈਨਲ ਦਾ ਨਾਮ ਵੀ ਦੱਸਿਆ, ਤੁਸੀਂ ਉਸ ਤੇ ਵਿਜ਼ਿਟ ਕਰ ਸਕਦੇ ਹੋ। ਅਸੀਂ ਬਾਇਓ ਦੇ ਵਿੱਚ ਉਹਦਾ ਲਿੰਕ ਵੀ ਤੁਹਾਡੇ ਤੱਕ ਪਹੁੰਚਦਾ ਕਰ ਦਿਆਂਗੇ ਤੇ ਬਾਈ ਜੀ ਦਾ ਸੰਪਰਕ ਨੰਬਰ ਵੀ ਸਕਰੀਨ ਤੇ ਤੁਹਾਡੇ ਕੋਲੇ ਆ ਗਿਆ।
ਸੰਪਰਕ ਕਰਕੇ ਜਾਣਕਾਰੀ ਲਈ ਜਾ ਸਕਦੀ ਹੈ। ਹਜੇ ਪਏ ਆ 5-7 ਦਿਨ ਬਿਜਾਂਦ ਦੇ, ਵਧੀਆ ਜੇ ਕਰਨੀ ਹੈ ਤਾਂ ਹਲਦੀ ਦੀ ਬਿਜਾਂਦ ਹਾਲੇ ਵੀ 5-7 ਦਿਨ ਕੀਤੀ ਜਾ ਸਕਦੀ ਹੈ। ਕੀਤੀ ਜਾ ਸਕਦੀ ਹੈ ਬਾਈ ਜੀ?
ਬਾਈ ਜੀ ਜਮਾਂ ਲਾਸਟ ਹੀ ਹੈ। ਮੈਂ ਤਾਂ ਇਹ ਕਹੂੰਗਾ ਵੀ ਜੇ ਕਿਸੇ ਕੋਲੇ ਵਾਹਣ ਵਿਹਲਾ ਹੈਗਾ ਤਾਂ ਉਹ ਇਹਨੂੰ ਮਾਰਚ ਦੇ ਵਿੱਚ ਹੀ ਬੀਜਣ ਤਾਂ ਜ਼ਿਆਦਾ ਝਾੜ ਆਉਂਦਾ ਹੈਗਾ, ਤੇ ਜੋ ਉਦੋਂ ਬਾਅਦ ਅਪ੍ਰੈਲ ਚ ਲਾ ਲਓ ਤੇ ਇਹ ਮਈ ਬਿਲਕੁਲ ਲਾਸਟ ਆ। ਮੇਰੇ ਕੋਲ ਤਾਂ ਆਪ ਨਹੀਂ ਵਾਹਣ ਵਿਹਲਾ ਸੀਗਾ, ਕਿਉਂਕਿ ਆਪਦਾ ਜਿਹੜਾ ਸਾਰਾ ਫੀਲਡ ਗੰਢੇ ਲਾ ਲਏ ਆ, ਤੇ ਇਹ ਫੀਲਡ ਮੈਂ ਆਪਦਾ ਹੁਣ ਇਸ ਵਾਰ ਬਾਈ ਰਣਧੀਰ ਸਿੰਘ ਧੀਰਾ ਖੁੱਡੀਆਂ ਨੇ, ਉਹਨਾਂ ਨਾਲ ਇਹ ਕੀਤਾ, ਅਸੀਂ ਰਲ ਕੇ ਸਾਂਝਾ ਕੀਤਾ, ਇਹ ਕਹਿ ਸਕਦੇ ਹਾਂ ਹਨਾ ਵੀ ਹੁਣ ਲਾਸਟ ਟਾਈਮ ਹੈ, ਲਾ ਸਕਦੇ ਹਾਂ। ਪਰ ਇੱਕ ਜਿਹੜਾ ਤੁਸੀਂ ਮੇਰਾ ਕੰਟੈਕਟ ਨੰਬਰ ਸ਼ੇਅਰ ਕੀਤਾ, ਉਹ 'ਤੇ ਪਲੀਜ਼ ਮੇਰੀ ਦਰਸ਼ਕਾਂ ਨੂੰ ਬੇਨਤੀ ਆ ਵੀ ਡਾਇਰੈਕਟ ਕਾਲ ਜਮਾਂ ਆਨਸਰ ਦੇ ਜਦੋਂ ਮਰਜ਼ੀ ਕਰ ਲਓ, ਮੈਂ ਚੱਕੂੰਗਾ, ਪਰ ਪਲੀਜ਼ ਜ਼ਿਆਦਾ ਕਾਲਸ ਹੋ ਜਾਂਦੀਆਂ, ਨਾਲ ਕੰਮਕਾਰ ਤੇ ਹੋਰ ਵੀ ਹੈਗੇ ਆ ਮੇਰੇ ਹਨਾ, ਤੇ ਮੈਨੂੰ WhatsApp 'ਤੇ ਆਡੀਓ ਮੈਸੇਜ ਜ਼ਿਆਦਾ ਪਾਇਆ ਕਰੋ ਤੇ ਹਰੇਕ ਆਡੀਓ ਦਾ ਜਿਹੜਾ ਰਿਪਲਾਈ ਬਾਈ ਜੀ ਦਿੱਤਾ ਜਾਊਗਾ।
ਤਾਂ ਇਸ ਗੱਲ ਦਾ ਧਿਆਨ ਰੱਖਦੇ ਹੋਏ ਕਿਸਾਨ ਭਰਾਵੋ, ਤੁਸੀਂ ਬਾਈ ਜੀ ਦੇ ਨਾਲ ਸੰਪਰਕ ਕਰ ਸਕਦੇ ਹੋ। ਤਾਂ ਬਾਈ ਗੁਰਸੇਵਕ ਜੀ, ਤੁਸੀਂ ਇਹ ਤਮਾਮ ਜਾਣਕਾਰੀਆਂ ਹਲਦੀ ਦੇ ਨਾਲ ਰਿਲੇਟਡ ਦਿੱਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਬਾਈ ਜੀ, ਬਹੁਤ ਮਿਹਰਬਾਨੀ, ਤੁਸੀਂ ਵੀ ਇੰਨੇ ਕਿਲੋਮੀਟਰ ਚੱਲ ਕੇ ਆਏ ਹੋ, ਤੁਹਾਡੇ ਆਏ ਹੋਏ ਕਦਮ ਹੈ ਜਿਹੜੇ ਸਿਰ ਮੱਥੇ ਆ ਬਾਈ ਜੀ। ਠੀਕ ਹੈ, ਸਤਿ ਸ਼੍ਰੀ ਅਕਾਲ ਦੋਸਤੋ। ਠੀਕ ਹੈ ਬਾਈ ਜੀ, ਤੁਹਾਡਾ ਵੀ ਧੰਨਵਾਦ।
Punjab Aala Podcast ਤੋਂ ਦਿੱਤੀਆਂ ਇਹ ਜਾਣਕਾਰੀਆਂ ਤੁਹਾਨੂੰ ਕਿਵੇਂ ਲੱਗਦੀਆਂ, ਆਪਣੀ ਪ੍ਰਤੀਕਿਰਿਆ ਵੀ ਸਾਡੇ ਤੱਕ ਜ਼ਰੂਰ ਪਹੁੰਚਾਉਣਾ। ਮੈਨੂੰ ਇਸ ਜਾਣਕਾਰੀ ਦੇ ਨਾਲ ਦਿਓ ਕੁਲਵਿੰਦਰ ਔਲਖ ਨੂੰ ਆਗਿਆ, ਧੰਨਵਾਦ।